ਇਹਦੇ ਵਿੱਚ ਨਾ ਕਹਿ ਦਿੰਦੇ ਆਪਾਂ ਵੀ ਯਾਰ ਉਹ ਰੜੇ ਦੇ ਵਿੱਚ ਤੋਰਨੀ ਔਖੀ ਆ।
ਉਹਦੇ ਵਿੱਚ ਔਖਾ ਹੋ ਜਾਂਦਾ ਜੀ, ਉਹਦੇ ਵਿੱਚ ਵੀ ਮਸ਼ੀਨ ਪੂਰੀ ਵਧੀਆ ਚੱਲ ਰਹੀ ਆ ਇਸ ਟਾਈਮ।
ਠੀਕ ਹੈ ਜੀ।
ਹਾਂ।
ਵੀ ਮੰਨ ਲਓ ਤੁਹਾਡੀ ਤਸੱਲੀ ਹੋ ਗਈ।
ਹਾਂਜੀ ਹਾਂਜੀ, ਪੂਰੀ ਵੀਰੇ।
ਠੀਕ ਹੈ ਜੀ। ਬਾਕੀ ਜਿਹੜੀ ਬਾਈ ਇੱਕ ਗੱਲ ਹੋਰ ਚੱਲਦੀ ਆ ਅੱਜ ਕੱਲ ਬਹੁਤ, ਹਿੱਸੇ ਛੋਟੇ ਬੜੇ ਦੀ, ਕੋਈ ਕਹਿੰਦਾ ਮੇਰਾ ਹਿੱਸਾ 80 ਇੰਚ ਆ, ਕੋਈ ਕਹਿੰਦਾ ਮੇਰਾ 79 ਇੰਚ ਆ, ਉਹ ਕੀ ਸੀਨ ਆ?
ਪਤਾ ਕੀ ਹੈ ਜੀ, ਇਹ ਹਿੱਸੇ ਤਾਂ ਬਹੁਤ ਤਰ੍ਹਾਂ ਦੇ ਆਉਂਦੇ ਨੇ ਨਿੰਦਰ ਬਾਈ।
ਅੱਛਾ।
ਮਤਲਬ ਇਹ 80 ਇੰਚ ਤੋਂ ਲੈ ਕੇ 96 ਇੰਚ ਤੱਕ ਦੇ ਨੇ।
ਜਿਹੜਾ ਹਿੱਸਾ ਪਿੱਛੇ ਆਉਂਦਾ।
ਜਿਹੜੀ ਹੁਣ ਲਾਈਨਿੰਗ ਬਣੀ ਹੋਈ ਹੈ ਨਿੰਦਰ ਬਾਈ, ਇਹਨੂੰ 6 ਇੰਚੀ ਹੋਰ ਚੌੜਾ ਕਰ ਸਕਦੇ।
ਮੇਰੇ ਉਹ ਕਿੱਦਾਂ ਕਰ ਸਕਦੇ ਹੋ?
ਉਹ ਪਲੇਟ ਨੂੰ ਚੇਂਜ ਕਰ ਸਕਦੇ ਹੋ ਤੁਸੀਂ। ਆਹ ਸੈਂਟਰ ਪਲੇਟ ਹੈ ਜਿਹੜੀ, ਘੁਮਾ ਕੇ ਪਾ ਦਿਓ।
ਰਿਮ ਘੁਮਾ ਠੀਕ ਆ।
3 ਇੰਚ ਉਧਰੋਂ, 3 ਇੰਚ ਉਧਰੋਂ, 6 ਇੰਚ ਵੱਡਾ ਹੋ ਜਾਊਗਾ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਪਹੁੰਚੇ ਹੋਏ ਆ ਆਪਾਂ ਪਿੰਡ ਨਾਗਰਾ, ਸਮਰਾਲੇ ਦੇ ਏਰੀਏ ਦੇ ਵਿੱਚ ਪੈਂਦਾ ਹੈ ਪਿੰਡ, ਹਨਾ। ਇੱਥੇ MSN ਗੁਰਦਿਆਲਪੁਰੀਆਂ ਦੀ ਟੀਮ ਆ ਜਿਹੜੀ, ਹਨਾ, ਮੰਨ ਲਓ ਕਰਤਾਰ ਕੰਬਾਈਨ ਤੇ SMS ਲਾ, ਸੌਰੀ, 4 ਵੀਲ ਲਾਉਣ ਵਾਸਤੇ ਪਹੁੰਚੀ ਹੋਈ ਹੈ। SMS ਵੀ ਲਾਉਂਦੇ ਆ ਨਾਲ। ਇੱਧਰ ਨਾਲ ਸਾਡੇ ਬਾਈ ਪ੍ਰਵੀਨ। ਪ੍ਰਵੀਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ?
ਬਹੁਤ ਵਧੀਆ ਜਨਾਬ।
ਹੋਰ ਕਿਵੇਂ ਚੱਲਦਾ ਕੰਮਕਾਰ?
ਬਹੁਤ ਬਹੁਤ ਸੋਹਣਾ ਜੀ।
ਲਾਈ ਜਾਂਦੇ ਮੱਕੀ ਵਾਲਾ? ਮੱਕੀ ਵਾਸਤੇ ਜੇ ਕੋਈ ਸਪੈਸ਼ਲ ਸੂਚਨਾ ਹੀ ਹੈ ਨਾ, ਜੇ ਮੱਕੀ ਵਾਸਤੇ ਮੇਰਾ ਜ਼ਿਮੀਂਦਾਰ ਭਰਾ ਕੋਈ ਜਾਂ ਕੰਬਾਈਨ ਵਾਲਾ ਨਾ ਭਰਾ ਆਪਣਾ, ਹਨਾ, ਵੀ ਆਪਣੇ 4 ਵੀਲ ਲਵਾਉਣਾ ਚਾਹੁੰਦਾ ਵੀ ਮੇਰੀ ਮਸ਼ੀਨ ਵੀ ਮੱਕੀ ਤੇ ਨਾ 4 ਵੀਲ ਹੋ ਜਾਵੇ। ਐਤਕੀ ਬਾਈ ਇੱਕ ਗੱਲ ਨੋਟ ਕਰਿਓ ਵੀ ਬਰਸਾਤ ਐਤਕੀ ਬਹੁਤ ਦੱਸੀ ਹੋਈ ਆ।
ਬਿਲਕੁਲ ਜੀ, ਬਿਲਕੁਲ।
ਇੱਕਣੇ ਪ੍ਰਵੀਨ ਬਾਈ, ਨੈਟ ਦੀ ਜਿਹੜੀ ਆਪਣੀ ਮਿਲਦੀ ਆ ਨਾ ਆਪਾਂ ਨੂੰ ਗਾਹਾਂ 2-3 ਮਹੀਨਿਆਂ ਦੀ ਕੰਪਲੀਟ,
ਜਿਹੜੀ ਅਪਡੇਟ ਮਿਲ ਰਹੀ ਹੈ ਫਿਲਹਾਲ, ਉਹ ਜ਼ਿਆਦਾ ਬਰਸਾਤ।
ਹਾਂ, ਜ਼ਿਆਦੇ ਬਰਸਾਤ ਬਹੁਤ ਦੱਸੀ ਹੋਈ ਆ, ਜ਼ਿਆਦੇ ਵੀ ਕਹਿ ਲਓ ਹੱਦੇ ਦੱਸ ਕਰੀ ਹੋਈ ਆ।
ਨਿੰਦਰ ਬਾਈ, ਮੱਕੀ ਵੀ ਐਨ ਫੱਬ ਕੇ ਹੈ।
ਹਾਂ, ਜਿਹੜੀ ਪੰਜਾਬ ਦੇ ਵਿੱਚ ਮੱਕੀ ਦੀ ਫਸਲ ਆ ਨਾ, ਉਹ ਵੀ ਬਹੁਤ ਜ਼ਿਆਦੇ ਐਤਕੀ।
ਬਰਸਾਤ ਵੀ ਫੱਬ ਕੇ ਹੈ।
ਮੰਨ ਲਓ ਜਿਹੜੇ ਪਿੰਡਾਂ ਦੇ ਵਿੱਚ ਕਦੇ ਮੱਕੀ ਦਾ ਨਾ ਆਪਾਂ ਰਕਬਾ ਦੇਖਿਆ, ਕਿੱਲਾ ਵੀ ਨਹੀਂ ਤਾਂ ਦੇਖਿਆ, ਉੱਥੇ ਵੀ ਐਤਕੀ 50-50 ਕਿੱਲੇ ਐਤਕੀ ਪਿੰਡਾਂ 'ਚ। ਦਿਮਾਗ ਐਤਕੀ ਇੰਨਾ ਪ੍ਰਵੀਨ ਅਪਸੈਟ ਹੋਇਆ ਪਿਆ। ਕੋਈ ਕਹਿੰਦਾ ਵੀ ਇੱਧਰ ਬਾਈ ਤੈਨੂੰ 100 ਕਿੱਲਾ ਦਿੰਦੇ ਆ, ਕੋਈ ਕਹਿੰਦਾ ਜਿਵੇਂ ਤੈਂ ਹੁਣ ਕਹਿ ਤਾ ਵੀ 150 ਕਿੱਲਾ ਦੇ ਦਿੰਦੇ ਹੁਸ਼ਿਆਰਪੁਰ, ਕੋਈ ਕਹਿੰਦਾ ਇੱਧਰ ਬਾਈ 200 ਕਿੱਲਾ ਦੇ ਦੇਣਾ, ਕੋਈ ਕਹਿੰਦਾ ਇੱਧਰ ਦੇਣਾ, ਹੁਣ ਜਾਈਏ ਕਿੱਧਰ ਨੂੰ? ਬਾਕੀ ਹੈ ਨਾ, ਉਹਦੇ ਵਾਸਤੇ ਜੇ ਕੋਈ ਮੇਰਾ ਭਰਾ 4 ਵੀਲ ਦੀ ਡੇਟ ਹੈ ਇਹਨਾਂ ਕੋਲ ਵੀ, ਇਹ ਨਹੀਂ ਹੈਗਾ ਵੀ ਅੱਜ ਤੁਸੀਂ ਹੈ ਨਾ ਉਹ ਫੋਨ ਲਾ ਲਿਆ ਵੀ ਵੀਰੇ 4 ਵੀਲ ਕਰਾਉਣੀ ਆ ਤਾਂ ਤੁਹਾਡਾ ਕੱਲ ਨੂੰ ਆ ਜਾਣਗੇ, ਨਾ, ਇਹ ਗੱਲ ਗਲਤ ਆ। ਗੱਲ ਇਹ ਆ ਬਾਈ, ਹਨਾ, ਜਿਵੇਂ ਅੱਜ ਕੱਲ ਤੁਹਾਨੂੰ ਪਤਾ ਹੀ ਹੈ ਹਰੇਕ ਚੀਜ਼ ਦਾ ਨਾ, ਵੀ ਇਹ ਵੀ ਤਸੱਲੀ ਨਾਲ ਕੰਮ ਕਰਾਉਣਾ ਜੇ, ਫਿਰ ਤਾਂ ਆਪਾਂ ਨੂੰ ਵੇਟ ਕਰਨੀ ਪਊਗੀ, ਨਹੀਂ ਤਸੱਲੀ ਕਰਾਉਣੀ ਫਿਰ ਤਾਂ ਭਾਵੇਂ ਘੰਟੇ ਦੇ ਵਿੱਚ ਵਗ ਜਾਓ। ਵੀ ਤੁਸੀਂ ਜਿਹਨੇ 4 ਵੀਲ ਜਾਂ SMS ਲਵਾਉਣਾ ਹੈ, ਉਹ ਇਹਨਾਂ ਤੋਂ ਡੇਟ ਆ ਜਿਹੜੀ, ਹਨਾ, ਆਪਣੀ ਬੁਕਿੰਗ ਕਰਵਾ ਕੇ ਲੈ ਸਕਦੇ ਹੋ। ਵੀ ਤੁਹਾਨੂੰ ਪਤਾ ਮੱਕੀ ਦੇ ਵਿੱਚ ਘੱਟੋ ਘੱਟ ਵੀ ਬਸ 20-22 ਦਿਨ ਦਾ ਸਮਾਂ ਹੋਰ ਆ, ਉਹਦੇ ਬਾਅਦ ਜਿਹੜਾ ਟਾਵਾਂ ਟਾਵਾਂ ਸੀਜ਼ਨ ਹਨਾ ਚੱਲ ਜੂਗਾ, ਵੱਧ ਤੋਂ ਵੱਧ ਮਹੀਨਾ। ਉਹ ਤੇ ਪਹਿਲਾਂ ਪਹਿਲਾਂ ਜਿਹੜਾ ਮੇਰਾ ਵੀਰ ਲਵਾਉਣਾ ਚਾਹੁੰਦਾ ਹੈ, ਉਹ ਇਹਨਾਂ ਨਾਲ ਕਨੈਕਟ ਕਰ ਸਕਦਾ, ਸਕਰੀਨ ਦੇ ਉੱਤੇ ਨੰਬਰ ਆ। ਬਾਕੀ ਪ੍ਰਵੀਨ ਬਾਈ, ਲਾਤਾ ਇੱਧਰ ਕਰਤਾ ਕੰਪਲੀਟ?
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਅੱਜ ਬਾਈ ਨਾਗਰੇ ਆਏ ਹੋਏ ਆ ਸਮਰਾਲੇ ਦੇ ਲਾਗੇ, ਸਾਡੇ ਏਰੀਏ ਦੇ ਵਿੱਚ ਆਇਆ ਹੋਇਆ ਪ੍ਰਵੀਨ ਬਾਈ ਲਾਉਣ ਵਾਸਤੇ।
ਬਿਲਕੁਲ।
ਪ੍ਰਵੀਨ ਬਾਈ, ਕਿੰਨੇ ਮਾਡਲ ਮਸ਼ੀਨ ਨੂੰ ਲਾਇਆ ਇਹ?
ਇਹ 20 ਮਾਡਲ ਮਸ਼ੀਨ ਹੈ ਜੀ, ਕਰਤਾਰ।
ਕਰਤੀ ਇਹਨੂੰ ਓਕੇ ਕਰਾਤੀ ਧੰਨ ਧੰਨ।
ਮੈਂ ਕਹਿੰਦਾ ਜੀ ਬਾਈਆਂ ਨੂੰ ਆਪਾਂ ਦਿੰਨੇ ਆ ਸਟੇਟਮੈਂਟ, ਬਾਕੀ ਤਾਂ ਆਹ ਗਾਹ ਜਿਹਾ ਸਾਡੇ ਹੀ ਪਾਇਆ ਲੱਗਦਾ ਤੁਹਾਡੇ ਸਾਹਮਣੇ, ਦੇਖ ਲਓ ਤੁਸੀਂ ਬਾਕੀ।
ਅੱਛਾ ਅੱਛਾ, ਆ ਸਾਰਾ ਹੀ ਨਹੀਂ, ਕਈ ਬੰਦੇ ਕਹਿੰਦੇ ਆ ਨਾ ਬਾਈ ਵੀ ਪਾਣੀ ਦੇ ਵਿੱਚ ਤਾਂ ਬਾਈ ਟੂਬ ਵੀਲ ਵੀ ਰੁੜਦੀ ਫਿਰਦੀ ਆ।
ਹਾਂ, ਆਹ ਗਾਰਾ ਦੀ ਪਿਓਰ, ਕਈ ਦਿਨ ਦਾ ਪਾਣੀ ਛੱਡਿਆ ਭਾਜੀ ਚ ਨਾਲ, ਕਈ ਦਿਨ ਦਾ ਪਾਣੀ ਛੱਡਿਆ, ਮਤਲਬ ਗਲੀ ਹੋਈ ਹੈ ਇਸ ਟਾਈਮ ਪੂਰੀ।
ਆ ਪ੍ਰਵੀਨ ਹੈ, ਇਹਦੇ ਵਿੱਚ ਕੋਈ ਪਾਣੀ ਨਹੀਂ ਖੜਾ ਹਨਾ, ਕੋਈ ਜ਼ਿਆਦੇ ਐ ਨਹੀਂ ਹੈਗਾ ਵੀ ਪੂਰੀ ਸੁੱਕੇ ਖੇਤ ਦੇ ਵਿੱਚ ਦਿਖਾ ਦੇ ਲਾ ਕਿੰਨੇ ਕਿੰਨੇ। ਉਹ ਵੀ ਗਾਹ ਤੇਰੇ ਹੀ ਪਾਇਆ ਵੀ ਜਿੱਦਣ ਬਾਈ ਉਹਨਾਂ ਨੇ ਕੱਦੂ ਕਰਨਾ ਟਰੈਕਟਰ ਦੱਸੂਗਾ ਹਨਾ ਵੀ ਕੋਈ ਚੀਜ਼ ਫਰੀ ਆ ਉਰੇ।
ਆਹ ਸਾਰੀ ਹੈ, ਸਾਰੀ ਗਾਹ ਪਾਇਆ ਹਾਂ ਦੱਸੂ ਪਤਾ ਕੀ ਹੈ ਜੀ ਭਾਈ, ਅਸਲ ਕੀ ਹੈ ਵੀ ਲੋਕਾਂ ਦੇ ਕਈਆਂ ਦੇ ਵਹਿਮ ਚ ਯਾਰ ਨਹੀਂ ਪਾਣੀ ਚੱਲ ਜਾਂਦੀ ਹੈ ਯਾਰ, ਵੀ ਆਹ ਗਾਰੇ ਚ ਨੀ ਚੱਲਦੀ।
ਹਾਂ, ਅੱਛਾ, ਮੈਨੂੰ ਵੀ ਇਹ ਕਈ ਬੰਦੇ ਨਾ ਐਂ ਕਹਿ ਦਿੰਦੇ ਹੁੰਦੇ ਆ ਸੀਜ਼ਨ ਦੇ ਵੀ ਸਾਨੂੰ ਵੀ ਬਈ ਯਾਰ ਖੜਾ ਹੈ ਪਾਣੀ, ਯਾਰ ਖੜੇ ਪਾਣੀ ਦੇ ਵਿੱਚ ਤਾਂ ਟੂਬ ਵੀਲ ਤੁਹਾਡੀ ਚੱਲ ਜਾਣੀ, ਪਰ ਨਹੀਂ ਚੱਲਦੀ ਬਾਈ।
ਮੈਂ ਕਿਹਾ ਤੁਸੀਂ ਇਹ ਚ ਪਾਓ, ਚੱਲ ਜਾ। ਨਹੀਂ, ਇਹ ਗਲਤ ਫਹਿਮੀ, ਗਲਤ ਫਹਿਮੀ ਬਿਲਕੁਲ।
ਇਹ ਵਹਿਮ ਹੈ, ਇੱਕ ਵਹਿਮ ਆ, ਨੁਕਸਾਨ ਬਹੁਤ ਆ। ਅਸੀਂ ਪਿੱਛੇ ਧੱਕਾ ਕਰਿਆ ਦਸ਼ਮੇਸ਼ ਨਾਲ, ਪਰ ਮੈਨੂੰ ਪਤਾ ਮੈਂ ਗੇਅਰ ਤੇ 40-50 ਹਜ਼ਾਰ ਰੁਪਇਆ ਲਾਇਆ ਮੁੜ ਕੇ।
ਹਾਂ, ਨਹੀਂ ਹੈਗੇ, ਇਹ ਚ ਕੋਈ ਸ਼ੱਕ ਨਹੀਂ ਗੱਲ ਦਾ।
ਹਾਂ ਹਾਂ,
ਬਾਕੀ NINDER ਭਾਈ ਇੱਕ ਹੋਰ ਵੀ ਗੱਲ ਹੈ, ਚਲੋ ਆਪਾਂ ਨੇ ਸਾਰੇ ਐਂਗਲ ਇਹਦੇ ਚੈੱਕ ਕਰ ਲਏ ਖਰਾ ਮਸ਼ੀਨ ਦੇ। ਆਪਾਂ ਨੇ ਉਹਨਾਂ ਨੂੰ ਜਿਹੜੇ ਬਾਈ ਨੂੰ ਆਪਾਂ ਨੇ ਮਸ਼ੀਨ ਚਲਾ ਕੇ ਦਿੱਤੀ ਹੈ, ਉਹਨਾਂ ਨੂੰ ਕਿਹਾ ਜੀ ਭਾਜੀ ਆਹ ਤੁਹਾਡਾ ਡਰਾਈਵਰ ਸੀਟ ਤੇ ਬਹਿ ਗਿਆ, ਇਹਨੂੰ ਇਹ 'ਚ ਚਲਾ ਲਓ, ਇਹ 'ਚ ਚਲਾ ਲਓ ਜੀ, ਤੁਹਾਡਾ ਦਿਲ ਮੰਨਦਾ।
ਜਿੱਥੇ ਮਰਜ਼ੀ ਚਲਾ ਲਓ। ਠੀਕ ਆ,
ਤਿੰਨ ਤਰ੍ਹਾਂ ਦੀ ਜ਼ਮੀਨ ਪਈ ਆ ਉਰੇ। ਆਹ ਕਈ ਦਿਨ ਦਾ ਪਾਣੀ ਛੱਡਿਆ ਸੀਗਾ, ਮਤਲਬ ਸਾਰਿਆਂ ਨੂੰ ਗੁਲਾਵਟ ਇਹ 'ਚ ਦੀ।
ਠੀਕ ਆ। ਵੀ ਮੰਨ ਲਓ ਇਹ ਜਿਹੜੇ 'ਚ ਫਸਲਾਂ ਦੀ ਜ਼ਿਆਦਾ ਸੰਭਾਵਨਾ ਹੁੰਦੀ ਆ ਉਹ ਖੇਤ 'ਚ ਚੈੱਕ ਕਰਾਈ ਆ।
ਹਾਂ ਜੀ, ਉਹ 'ਚ ਮਤਲਬ RPM ਤੋੜ ਗਿਆ ਇੰਜਨ, ਪਰ ਆਪਣੇ ਚ ਕੋਈ ਦਿੱਕਤ ਨਹੀਂ ਆਈ।
ਠੀਕ, ਹਾਂ ਬਸ ਠੀਕ ਆ,
RPM engine ਤੋੜ ਜੇ ਦੇਖੋ ਉਹ ਤਾਂ ਮੇਰੇ ਵਾਸਤੇ ਕੰਮ ਨਹੀਂ ਮਤਲਬ, ਪਰ ਫੇਰ ਵੀ ਉਹਨੇ ਜਿੰਨਾ ਕੁ ਜ਼ੋਰ ਲਾਉਣਾ ਸੀ ਉਹਨੇ ਲਾਇਆ,
ਉਹ ਤਾਂ ਤੁਹਾਡੇ ਵਾਸਤੇ ਕੀ ਆ ਹੁਣ। ਬਸ ਤੁਹਾਡਾ ਮਕਸਦ ਤਾਂ ਇਹ ਆ ਵੀ ਮਸ਼ੀਨ ਵਿੱਚ ਰਹੇ ਨਾ, ਨਿਕਲ ਕੇ ਬਾਹਰ ਆ ਜਾਵੇ ਬਸ।
ਨਿਕਲ ਕੇ ਬਾਹਰ, ਮਤਲਬ ਅਸੀਂ ਛੇੜਿਆ ਨਹੀਂ, ਮਸ਼ੀਨ ਆਪੇ ਬਾਹਰ ਆ ਗਈ, ਜੋ ਆਪਣਾ ਕੰਮ ਕਰ।
ਠੀਕ ਆ। ਕਿਹੜੀ ਕੰਪਨੀ ਦਾ ਲਾਇਆ ਇਹਨੂੰ? ਲੇਲੈਂਡ ਦਾ ਲਾਇਆ ਕਿ ਟਾਟਾ ਦਾ ਲਾਇਆ?
ਆਪਾਂ ਟਾਟਾ ਲਾਇਆ ਜੀ, ਟਾਟਾ ਲਾਇਆ, ਟਾਟਾ ਦਾ ਲਾਇਆ
ਅੱਛਾ, ਟਾਟਾ ਦਾ ਲਾਇਆ। ਜਿਹੜਾ ਲੇਲੈਂਡ ਟਾਟਾ ਦਾ ਬਾਈ ਕੀ ਫਰਕ ਹੈ? ਇਹ ਖਾਸੇ ਮੈਨੂੰ ਵੀ ਕਾਫੀ ਬੰਦਿਆਂ ਦੇ ਫੋਨ ਮੈਸੇਜ ਬਹੁਤ ਆਉਂਦੇ ਆ।
ਜੀ। ਦੇਖੋ ਪਤਾ ਕੀ ਹੈ, ਇਹ ਹੁੰਦਾ ਹੈ NINDER ਬਾਈ, ਆਪੋ ਆਪਦੀ ਦੇਖੋ ਸਿਸਟਮ ਆ ਬੰਦੇ ਦਾ, ਕਈਆਂ ਨੂੰ ਵਧੀਆ ਲੱਗਦਾ ਉਹ, ਪਰ ਉਹ ਥੋੜਾ ਜਿਹਾ ਹੈਵੀ ਜ਼ਿਆਦਾ ਆ, ਭਾਰਾ ਜ਼ਿਆਦਾ, ਇੱਕ ਤਾਂ ਉਹਨੂੰ ਬਦਲਣ ਬਦਲਣ ਦੀ ਦਿੱਕਤ ਬੜੀ ਆ।
ਹਾਂ, ਵੀ ਭਾਰਾ ਜ਼ਿਆਦੇ ਆ।
ਬਾਕੀ ਕੋਈ ਮਤਲਬ ਐ ਨਹੀਂ ਹੈਗਾ, ਸਾਡੇ ਕੋਲ ਤਾਂ ਦੋਨੇ, ਸਾਡੇ ਤਾਂ ਦੋਨੇ ਪੁੱਤ ਨੇ, ਜਿਹੜੇ ਮਰਜ਼ੀ ਲਵਾ ਲਓ, ਸਾਡੇ ਲਈ ਇਹ ਵੀ ਵਧੀਆ, ਮੈਂ ਮਾੜਾ ਦੁੱਖ ਕਿਸੇ ਨੂੰ ਨਹੀਂ ਕਹਿ ਸਕਦਾ,
ਠੀਕ ਆ, ਵੀ ਦੋਨੇ ਲਾ ਦਿੰਦੇ ਹੋ ਤੁਸੀਂ। ਜੇ ਮੰਨ ਲਾ ਕੋਈ ਡਿਮਾਂਡ ਕਰਦਾ ਵੀ ਮੈਂ ਲੇਲੈਂਡ ਦਾ ਹੀ ਲਾਉਣਾ ਤਾਂ ਲੇਲੈਂਡ ਦਾ ਲਾਇਆ ਹੁੰਦਾ।
ਕੋਈ ਦਿੱਕਤ ਨਹੀਂ, ਲੇਲੈਂਡ ਲਾ ਦਾਂਗੇ, ਕੋਈ ਦਿੱਕਤ ਨਹੀਂ ਹੈਗਾ।
ਠੀਕ ਆ। ਬਾਕੀ ਬਾਈ ਉਹਨਾਂ ਨੇ ਟ੍ਰੇਲ ਕਰ ਲਿਆ ਤਾਂ ਮੇਰੇ ਤੋਂ ਪਹਿਲਾਂ ਹੁਣ ਤੇ ਹੁਣ ਆਪਾਂ ਨਾਲੇ ਤਾਂ ਤੁਹਾਨੂੰ ਮਸ਼ੀਨ ਦੇ ਲੱਗਿਆ ਹੋਇਆ ਦਿਖਾਉਂਦੇ ਆ ਹਨਾ ਵੀ ਮਸ਼ੀਨ ਦੇ ਵਿੱਚ ਕਿਆ ਅਪਡੇਸ਼ਨ ਆ, ਜਿਹੜੀ ਇਹਨਾਂ ਦੀ ਮਸ਼ੀਨ ਉੱਚੀ ਹੁੰਦੀ ਆ ਕਿ ਨਹੀਂ ਹੁੰਦੀ, ਉਹ ਸਾਰੀ ਗੱਲਬਾਤ ਆਪਾਂ ਕਰਾਂਗੇ ਹਨਾ। ਚਲੋ ਦਿਖਾਉਂਦੇ ਆ ਨਾਲੇ ਤੁਹਾਨੂੰ।
ਬਾਕੀ ਮਸ਼ੀਨ 'ਚ ਖੇਤ 'ਚ ਹੀ ਖੜੇ ਆਪਾਂ, ਕੋਈ ਜ਼ਿਆਦਾ ਦੂਰ ਨਹੀਂ
ਹਾਂ, ਉਹਦੇ ਵਿੱਚ ਤੁਹਾਨੂੰ ਚੱਲ ਕੇ ਦਿਖਾਉਂਦੇ ਆ, ਨਾਲੇ ਤਾਂ ਕੰਮ ਦੀ ਸਫਾਈ ਦਿਖਾਉਂਦੇ ਆ, ਨਾਲੇ ਆਪਾਂ ਜਿਹੜਾ ਨਾ ਇਹਦੇ ਵਿੱਚ ਦੋ ਚਾਰ ਚੀਜ਼ਾਂ ਹੁੰਦੀਆਂ, ਕਈ ਹਿੱਸੇ ਵੀ ਨਾ ਕਈ ਮਾਡਲਾਂ ਦੇ ਵਿੱਚ ਆਉਂਦੇ ਆ। ਜਿੱਦਾਂ ਨਾ ਮੈਂ ਗਿਆ ਹੋਇਆ ਤਾਂ ਚੰਡੀਗੜ੍ਹ, ਪਰ ਇਹਦੇ ਕੋਲੇ ਆਪਣੇ ਮਨਿੰਦਰ ਬਾਈ ਕੋਲੇ, ਮੈਨੂੰ ਨਾ ਮੇਰੇ ਪਿੱਛੇ ਦੇ ਯੂਪੀ ਵਾਲੇ ਬੰਦੇ ਆਏ, ਮੈਨੂੰ ਉਹਨਾਂ ਨੇ ਫੋਨ ਲਾਇਆ, ਮੈਨੂੰ ਕਹਿੰਦੇ ਸਰਦਾਰ ਜੀ ਹਿੱਸਾ ਛੋਟਾ ਹੈ।
ਮਾਡਲ। ਅੱਛਾ ਜੀ, ਅੱਛਾ
ਮੈਂ ਕਿਹਾ ਯਾਰ ਛੋਟਾ ਹਿੱਸਾ ਸਾਲਾ ਲੱਗਿਆ ਹੋਇਆ ਵੀ ਟਾਇਰ ਉਨੇ ਹੀ ਦੇਖਦੇ ਆਪਾਂ ਨੂੰ, ਦੇਖਣ 'ਚ ਪਤਾ ਲੱਗ ਜਾਂਦਾ ਵੀ ਉੱਥੇ ਏਡੇ ਏਡੇ ਤਕੜੇ ਮਾਸਟਰ ਦੇ ਜਦੋਂ ਮਸ਼ੀਨ ਲਈ ਆ ਵੀ ਹਿੱਸਾ ਛੋਟਾ ਕਿਵੇਂ ਆ ਗਿਆ।
ਹਾਂ, ਨਹੀਂ ਉਧਰ ਯਾਰ ਪਤਾ ਕੀ ਭਾਜੀ ਦਾ ਯਾਨੀ ਅਸਲ NINDER ਬਾਈ ਹੋਰ ਭਾਈ ਦਾ ਦਿਲੋਂ ਹੀ ਇੰਨਾ ਯਾਰ ਚਾਅ ਹੀ ਇੰਨਾ ਸੀਗਾ, ਅਸੀਂ ਦੇਖਿਆ ਨਹੀਂ ਹੁੰਦੇ, ਸੱਚੀ ਗੱਲ ਆ, ਇਮਾਨਦਾਰੀ।
ਮੈਂ ਉਹੀ ਗੱਲ ਹੋਈ ਨਾ, ਉਹੀ ਚੀਜ਼ ਆਪਾਂ ਅੱਜ ਮਾੜੀ ਜਿਹੀ ਦੱਸਣੀ ਆ ਵੀਡੀਓ ਦੇ ਵਿੱਚ। ਮੈਂ ਆ ਕੇ ਭਰਾਵਾ ਮੈਨੂੰ ਇੰਨੀ ਟੈਨਸ਼ਨ, ਮੈਂ ਉਹਨਾਂ ਨੂੰ ਬਿਨਾਂ ਦੇਖੇ ਤੇ ਮੈਂ ਕੰਪਨੀ ਦੇ ਵਿੱਚ ਫੋਨ ਲਾਤਾ। ਮੈਂ ਕਿਹਾ ਯਾਰ ਵੀ ਹਿੱਸਾ ਛੋਟਾ ਦੇਤਾ। ਕਹਿੰਦੇ ਨਹੀਂ ਵੀਰੇ, ਹੋ ਹੀ ਨਹੀਂ ਸਕਦਾ ਹਿੱਸਾ ਛੋਟਾ, ਅਸੀਂ ਦਿੰਦੇ ਹੀ ਨਹੀਂ ਕਹਿੰਦੇ। ਜਦ ਮੈਂ ਆ ਕੇ ਨਾਪਿਆ ਹਿੱਸਾ ਬਈ, ਫਿਰ ਮੈਂ ਤੈਨੂੰ ਫੋਨ ਲਾਇਆ ਵੀ ਕਿੰਨੇ ਇੰਚ ਦਾ ਚਾਹੀਦਾ, ਤੈਂ ਕਿਹਾ ਵੀ 90 ਇੰਚ ਦਾ ਚਾਹੀਦਾ, ਆਪਣਾ 99 ਇੰਚ ਦਾ ਹੋਇਆ, ਹੱਬ 99 ਦੀ ਹੋਈ।
ਹਾਂਜੀ।
ਮੈਂ ਕਿਹਾ ਵੀ ਠੀਕ ਆ ਯਾਰ।
ਜਿਹੜੇ ਦੇ ਰਿੰਬ ਪੁੱਠੇ ਲੱਗਦੇ ਨੇ, ਉਹ ਹਿੱਸਾ ਛੋਟਾ ਹੈ।
ਚੱਲ ਆਪਾਂ ਦੇਖਦੇ ਆ, ਆਜੋ, ਬਾਕੀ ਤੁਹਾਨੂੰ ਵੀ ਦਿਖਾਉਂਦੇ ਆ ਨਾ, ਜੇ ਕਿਸੇ ਮੇਰੇ ਵੀਰ ਨੇ ਲਾਉਣ, ਇਹਨਾਂ ਦਾ ਵੀ ਚੈੱਕ ਕਰਕੇ ਲਾਉਣਾ ਵਾ, ਫੀਤਾ ਚੱਕ ਲਿਆ ਕਰਨਾ।
ਆਪਣੇ ਜਿੰਨੇ ਵੀ ਚੈੱਕ ਕਰਕੇ। ਸਾਡੇ ਹਮੇਸ਼ਾ ਰਿੰਬ ਸਿੱਧੇ ਹੋਣਗੇ ਜੀ, ਜਿਹਦੇ ਰਿੰਬ ਸਿੱਧੇ ਨੇ ਉਹ ਵੱਡਾ ਹੈ।
ਚਲੋ ਆਜੋ, ਬਾਕੀ ਆਪਾਂ ਜਾਣਕਾਰੀ ਦੀਆਂ ਗੱਲਾਂ ਮਸ਼ੀਨ ਦੇ ਕੋਲ ਜਾ ਕੇ।
ਆਜੋ, ਮਿਲਦੇ ਆਪਾਂ।
ਕੀ ਮਾਡਲ ਕਰਤਾਰ ਆ ਇਹ, ਇਹਦੇ ਇਹਨਾਂ ਨੇ ਹਿੱਸਾ ਜਿਹੜਾ ਹਨਾ ਵੀ ਲਾ ਕੇ ਮੰਨ ਲਓ ਰੈਡੀ ਕਰਕੇ ਟਰੇ ਟਰੂਲ ਸਾਰਾ ਇਹਦਾ ਕਰਿਆ ਹੋਇਆ, ਗਿੱਲੇ ਦੇ ਵਿੱਚ ਕਰਿਆ। ਪ੍ਰਵੀਨ ਬਾਈ।
ਹਾਂਜੀ।
ਹੁਣ ਜਿਹੜੀ ਇਹ ਆਪਾਂ ਨੂੰ ਕਈ ਵੀਰਾਂ ਨੂੰ ਇਹ ਝਾਕਣਾ ਹੁੰਦੀ ਹੈ ਵੀ ਯਾਰ ਦੂਜੇ ਹਿੱਸੇ ਆ ਜਿਹੜੇ ਟੂ ਵੀਲ, ਉਹਨਾਂ ਦਾ ਇਹ ਲਾਏ ਤੇ ਮਸ਼ੀਨ ਉੱਚੀ ਹੋ ਜਾਂਦੀ ਹੈ, ਇਹਦੇ ਕੋਈ ਫਰਕ ਪੈਂਦਾ ਕੁਛ ਕਿ ਨਹੀਂ?
ਨਹੀਂ, ਐਸਾ ਕੁਛ ਨਹੀਂ। ਸਾਡਾ ਪਹਿਲਾਂ ਵੀ ਇਹੀ ਸਿਸਟਮ ਰਿਹਾ ਵੀ ਅਸੀਂ ਜਿਹੜਾ ਚੁੱਲ੍ਹਾ ਹੈ, ਇਹ ਉਰੇ ਆ ਕੇ ਮਸ਼ੀਨ ਦੇ ਰਿਕਾਰਡਿੰਗ ਬਣਾਉਂਦੇ ਹਾਂ।
ਵੀ ਉਰੇ ਆ ਕੇ ਬਣਾਉਂਦੇ ਹੋ?
ਬਿਲਕੁਲ।
ਜਿੱਥੇ ਮਸ਼ੀਨ ਖੜੀ ਆ?
ਜਿੱਥੇ ਖੜੀ।
ਬਣਿਆ ਬਣਾਇਆ ਨਹੀਂ ਲਿਆਉਂਦੇ?
ਨਹੀਂ।
ਜਿਹੜਾ ਬਣਿਆ ਬਣਾਇਆ ਲਾਉਂਦੇ ਉਹਦੇ ਨਾਲ ਉੱਚੀ ਹੋ ਜਾਂਦੀ ਹੈ।
ਲੈਂਥ ਦਾ ਫਰਕ ਪਊ ਜੀ।
ਅੱਛਾ, ਵੀ ਇੱਥੇ ਆ ਕੇ ਦੇਖਦੇ ਹੋ, ਬੈਲੈਂਸ?
ਅਸੀਂ ਪਹਿਲਾਂ ਤਾਂ ਸੈਂਟਰ ਕੱਢ ਕੇ ਹੀ ਬਣਾਉਂਦੇ ਜਾਂ ਬਣਾਉਂਦੇ ਨਹੀਂ।
ਅੱਛਾ, ਵੀ ਬਣਿਆ ਬਣਾਇਆ ਨਹੀਂ ਤੁਸੀਂ ਲਾਉਂਦੇ, ਉਰੇ ਮਸ਼ੀਨ ਦੇ ਕੋਲੇ ਆ ਕੇ ਬਣਾਉਂਦੇ?
ਕੋਲੇ ਆ ਕੇ ਬਣਾਉਂਦੇ।
ਠੀਕ ਆ।
ਬਾਕੀ ਤੁਸੀਂ ਭਾਈਆਂ ਜੀ ਨੂੰ, ਅਸੀਂ ਤਾਂ ਸੈਂਟਰ ਸਹੀ ਕੱਢ ਲਿਆ ਪੂਰਾ ਜਿੰਨਾ ਹੈਗਾ ਸੀ।
ਠੀਕ ਆ।
ਬਾਕੀ ਹੋਰੀ, ਬਾਕੀ ਬਾਈ ਦੱਸ ਦੇਣਗੇ, ਬਾਕੀ ਸਾਡਾ ਤਾਂ ਸੈਂਟਰ ਹੈ ਬਿਲਕੁਲ, ਉਹ ਜਿੱਥੇ ਖੜੀ ਸੀ ਉੱਥੇ ਹੀ ਹੈ।
ਠੀਕ ਆ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜਿਨ੍ਹਾਂ ਦੀ ਮਸ਼ੀਨ ਤੇ ਲੱਗਿਆ ਹਿੱਸਾ ਨਾ, ਉਹਨਾਂ ਦੇ ਵੀ ਸਾਰੀ ਜਾਣਕਾਰੀ ਲਵਾਂਗੇ ਵੀ ਇਹਨਾਂ ਨੂੰ ਕਿੱਦਾਂ ਲੱਗਿਆ। ਬਾਕੀ ਜਿਹੜਾ ਬਾਈ ਇਹਨੂੰ ਹਿੱਸਾ ਹੈ, ਫਿਰ ਹੁਣ ਜਿਵੇਂ ਆਪਾਂ ਕਹਿੰਦੇ ਆ ਵੀ ਪੁਰਾਣਾ ਹਿੱਸਾ ਹੁੰਦਾ ਹੈ, ਆਰਮੀ ਵਾਲਾ ਹਿੱਸਾ ਹੁੰਦਾ।
ਬਿਲਕੁਲ ਜੀ।
ਉਹ ਤਾਂ ਸਾਰਿਆਂ ਨੂੰ ਪਤਾ ਵੀ ਨਵਾਂ ਤਾਂ ਆਉਂਦਾ ਨਹੀਂ, ਇਹਦੀ ਰਿਪੇਅਰ ਵਗੈਰਾ ਕਰਕੇ ਲਾਉਂਦੇ ਹੋ ਫਿਰ?
ਆਪਾਂ ਜੀ ਇਹਨੂੰ ਸਾਰੀ ਰਿਪੇਅਰ ਕਰਕੇ ਪਹਿਲਾਂ ਜਦੋਂ ਲੈਂਦੇ ਆ, ਆਪਾਂ ਤਾਂ ਲੈਂਦੇ ਆਪਾਂ ਉੱਚ ਕੁਆਲਿਟੀ ਦਾ, ਮਾੜਾ ਨਹੀਂ ਮੈਂ ਲੈਂਦਾ।
ਅੱਛਾ।
ਇਹ ਤਕਰੀਬਨ ਜਿਹੜਾ ਹਿੱਸਾ ਜੀ 12-13 ਮਾਡਲ ਦੇ ਕਰੀਬ ਮੈਂ ਲੈਂਦਾ।
ਵੀ ਮੰਨ ਲਓ ਛਾਂਟ ਕੇ ਹੀ ਲਿਆਉਂਦੇ?
ਛਾਂਟ ਕੇ ਲੈਂਦਾ ਜੀ। ਮੰਨ ਲਓ ਉਦੋਂ ਬਾਅਦ ਫਿਰ ਇਹਦੀ ਸਾਰੀ ਇੱਕ ਵਾਰੀ ਚੈੱਕਅਪ ਕਰਦੇ ਆ, ਵਿੱਚੋਂ ਕੋਈ ਚੀਜ਼ ਗੜਬੜ ਹੈ।
ਖੋਲ ਕੇ ਕਰਦੇ ਹੋ?
ਸਾਰੀ ਖੋਲ ਕੇ ਜਿਹਨੂੰ ਕੱਲਾ ਕੱਲਾ ਕਰਕੇ ਫਿਰ ਦੁਬਾਰਾ ਤਿਆਰ।
ਜਿਵੇਂ ਹੱਬਾਂ ਹੁੱਬਾਂ ਸਾਰੀ ਚੈੱਕ ਠੀਕ ਆ।
ਸਾਰੇ ਚੈੱਕ ਹੋ ਕੇ ਆਉਂਦੀਆਂ ਨੇ। ਚੈੱਕ ਹੋ ਕੇ ਪਾਉਂਦੇ ਆ, ਐਕਸਲ ਚੈੱਕ ਕਰਕੇ ਪਾਉਂਦੇ ਆ, ਬੈਰਿੰਗ ਖਰਾਬ ਨੇ ਉਹ ਪਾਉਂਦੇ ਆ ਜੀ, ਜਿਵੇਂ ਸੈਂਟਰ ਪਿੰਨ ਜਾਂ ਕੋਈ ਕਰਾਊਨ ਪਿੰਨ ਚ ਗੜਬੜ ਹੈ ਉਹ ਚੈੱਕ ਕਰਕੇ।
ਵੀ ਮੰਨ ਲਓ ਐਨ ਓਕੇ ਕਰਕੇ
ਮਤਲਬ ਫਿਰ ਐਂ ਵੀ ਤਾਂ ਹੀ ਗਾਰੰਟੀ ਦਿੱਤੀ ਜੋ ਫਿਰ ਦਿੱਤੀ ਨਹੀਂ ਜਾਣੀ।
ਗਾਰੰਟੀ ਕਿੰਨੇ ਚਿਰ ਦੀ ਦਿੰਦੇ ਹੋ ਬਈ?
ਇੱਕ ਸੀਜ਼ਨ ਦੀ।
ਇੱਕ ਸੀਜ਼ਨ ਤੋਂ ਬਾਅਦ ਜੇ ਮੰਨ ਲਓ ਕੋਈ ਮੋਟਾ ਜਾਂ ਹੱਬ ਜਾਂ ਕੋਈ ਕਰਾਊਨ ਦਾ ਕੋਈ ਹੋਰ ਮੋਟਾ ਨੁਕਸਾਨ ਹੋ ਜਾਵੇ ਫਿਰ ਉਹਦੀ?
ਉਹ ਫਿਰ ਆਪਾਂ ਉਸ ਹਿਸਾਬ ਨਾਲ ਸਮਾਨ ਦੇ ਦੇਣਾ ਅਗਲੇ ਨੂੰ।
ਸੀਜ਼ਨ ਤੋਂ ਬਾਅਦ ਵੀ, ਇੱਕ ਸਾਲ ਤੋਂ ਬਾਅਦ ਵੀ?
ਬਿਲਕੁਲ।
ਠੀਕ ਆ। ਬਾਕੀ ਜਿਹੜੀ ਬਾਈ ਇੱਕ ਗੱਲ ਹੋਰ ਚੱਲਦੀ ਆ ਅੱਜ ਕੱਲ ਬਹੁਤ, ਹਿੱਸੇ ਛੋਟੇ ਬੜੇ ਦੀ, ਕੋਈ ਕਹਿੰਦਾ ਮੇਰਾ ਹਿੱਸਾ 80 ਇੰਚ ਆ, ਕੋਈ ਕਹਿੰਦਾ ਮੇਰਾ 79 ਇੰਚ ਆ, ਉਹ ਕੀ ਸੀਨ ਆ?
ਪਤਾ ਕੀ ਹੈ ਜੀ, ਇਹ ਹਿੱਸੇ ਤਾਂ ਬਹੁਤ ਤਰ੍ਹਾਂ ਦੇ ਆਉਂਦੇ ਨੇ ਨਿੰਦਰ ਬਾਈ।
ਅੱਛਾ।
ਮਤਲਬ ਇਹ 80 ਇੰਚ ਤੋਂ ਲੈ ਕੇ 96 ਇੰਚ ਤੱਕ ਦੇ ਨੇ।
ਜਿਹੜਾ ਹਿੱਸਾ ਪਿੱਛੇ ਆਉਂਦਾ।
ਜਿਹੜਾ ਪਿੱਛੇ ਆਉਂਦਾ। ਇਹ ਮਿਲਟਰੀ ਦੀ ਸਾਰੀ ਗੱਡੀ 4x4 ਹੁੰਦੇ ਨੇ।
ਠੀਕ ਆ। ਜਿਹੜਾ ਮੰਨ ਲਾ ਆਪਾਂ ਨੂੰ ਹੁਣ ਇਹ ਮੰਨ ਲਾ ਕਰਤਾਰ ਕੰਬਾਈਨ ਤੇ ਲਾ ਲਈਏ ਆਪਾਂ, ਵੀ ਆਪਾਂ ਤੁਸੀਂ ਹੁਣ ਸਾਰੀਆਂ ਨਵੇਂ ਮਾਡਲਾਂ ਦਾ ਵੀ ਲਾਉਂਦੇ ਆ, 20 ਮਾਡਲ ਹੋ ਗਈ, ਮੰਨ ਲਓ 10 ਦੇ ਵੀ ਲਾਉਣਾ ਹੈ ਨਾ, ਆਪਾਂ 2 ਦੇ ਵੀ ਲਾਉਣਾ, ਤੁਹਾਨੂੰ ਕੋਈ 98 ਦਾ ਵੀ ਆ ਜਾਵੇ, ਉਹਦੇ ਵੀ ਲਾਉਣਾ ਤੁਸੀਂ, ਕਿਹੜਾ ਮਨਾ ਕਰਨਾ ਹੈ। ਵੀ ਇਹ ਜਿਹੜਾ ਹਿੱਸਾ ਹੁਣ ਕਰਤਾਰ ਤੇ ਲਾਇਆ, ਇਹ ਕਿੰਨੇ ਇੰਚ ਲਾਉਂਦੇ ਹੋ ਤੁਸੀਂ?
ਇਹ ਅਸੀਂ 90 ਇੰਚ ਹਿੱਸਾ ਲਾਉਂਦੇ।
90 ਇੰਚ ਮੰਨ ਲਓ ਹੱਬਾਂ ਹੁੰਦੀਆਂ।
ਕਹਿਣ ਦਾ ਮਤਲਬ ਇਹ ਹੈ ਵੀ ਸਾਡਾ ਮੇਨ ਮਕਸਦ ਹੁੰਦਾ ਵੀ ਲਾਈਨ ਜਿਹੜੀ ਉਹ ਸੈਂਟਰ 'ਚ ਕਰਨੀ ਹੈ।
ਸਾਡਾ ਮੇਨ ਮਕਸਦ ਇਹੀ ਹੈ।
ਟਾਇਰ ਦੇ ਟਾਇਰ ਸੈਂਟਰ 'ਚ।
ਸਾਡੀ ਹਮੇਸ਼ਾ ਹੀ, ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੱਸਿਆ ਸੀ ਵੀ ਸਾਡਾ ਆਪਸ਼ਨਲ ਕੰਮ ਹੈ ਇਹ। ਤੁਸੀਂ ਇਸ ਜਿਹੜੀ ਹੁਣ ਲਾਈਨਿੰਗ ਬਣੀ ਹੋਈ ਹੈ ਨਿੰਦਰ ਬਾਈ, ਇਹਨੂੰ 6 ਇੰਚੀ ਹੋਰ ਚੌੜਾ ਕਰ ਸਕਦੇ ਹੋ।
ਮੇਰੇ ਉਹ ਕਿੱਦਾਂ ਕਰ ਸਕਦੇ ਹੋ?
ਉਹ ਪਲੇਟ ਨੂੰ ਚੇਂਜ ਕਰ ਸਕਦੇ ਹੋ ਤੁਸੀਂ। ਆਹ ਸੈਂਟਰ ਪਲੇਟ ਹੈ ਜਿਹੜੀ, ਘੁਮਾ ਕੇ ਪਾ ਦਿਓ।
ਰਿਮ ਘੁਮਾ ਠੀਕ ਆ।
3 ਇੰਚ ਉਧਰੋਂ, 3 ਇੰਚ ਉਧਰੋਂ, 6 ਇੰਚ ਵੱਡਾ ਹੋ ਜਾਊਗਾ।
ਵੀ ਮਤਲਬ ਹੋਰ ਗੁੰਜਾਇਸ਼ ਹੈਗੀ ਆ ਅਜੇ।
ਹੁਣ ਵੀ ਇਹ ਸੈਂਟਰ ਦੇ ਵਿੱਚ ਹੈ, ਪਰ ਇਹਨੂੰ ਹੋਰ ਵੀ ਚੌੜਾ ਕਰ ਸਕਦੇ ਹੋ।
ਵੀ ਮਤਲਬ ਜਮੇ ਹੀ ਆਪਾਂ ਬਾਹਰ ਹੋਰ ਵੀ ਕਰਨਾ ਤਾਂ 5-6 ਇੰਚ ਆਜੂ ਹੋਰ ਬਾਹਰ। ਤੇ ਇਹ ਜਮੇ ਟਾਇਰ ਦੇ ਸੈਂਟਰ ਸੈਂਟਰ ਆਜੂ।
ਆਪਾਂ ਹੁਣ ਉਹ ਲੀਹ ਦੇਖ ਹੀ ਰਹੇ ਸੀ ਨਾ, ਉਸ ਲੀਹ ਦੇ ਵਿੱਚ ਜੇ ਤਾਂ ਉਹ ਡਬਲ ਕੱਢਿਆ ਹੁਣ ਲੰਘਿਆ ਹੁੰਦਾ, ਫਿਰ ਤਾਂ ਉਹ ਜੀ ਲੀਹ ਪਾੜਦਾ।
ਹੂੰ ਹੂੰ
ਇਸ ਕਰਕੇ ਉਸੇ ਲੀਹ ਦੇ ਵਿੱਚ ਚੱਲਿਆ ਨਾ, ਇੱਕੋ ਲੀਹ।
ਲੀਹ ਨਹੀਂ ਪਾੜੀ, ਇੱਕੋ ਲੀਹ ਆ। ਉਹਦੇ ਕਰਕੇ ਫਿਰ ਇਹ ਜਿਹੜਾ ਫਰਕ ਆਪਾਂ ਟਾਇਰ ਦੀ ਲੀਹ ਦੇ ਲੀਹ ਵਿੱਚ ਚਲਾਉਂਦੇ ਆ, ਇਹ ਮਸ਼ੀਨ ਨੂੰ ਵੀ ਸੁਖਾਲਾ ਹਨਾ, ਨਹੀਂ ਤਾਂ ਇੱਕ ਟਾਇਰ ਨੇ ਆਪਣੀ ਲੀਹ ਬਣਾਉਣੀ, ਇੱਕ ਨੇ ਆਪਣੀ ਬਣਾਉਣੀ, ਹਨਾ, ਜਿਵੇਂ ਉਹ ਕਹਿੰਦੇ
ਸੁਖਾਲਾ ਜੀ, ਸੁਖਾਲਾ ਵੀ ਹੈ ਬਹੁਤ। ਇੱਕ ਨੇ ਬਿਲਕੁਲ। ਉਹਦੇ ਨਾਲ ਫਿਰ ਮਸ਼ੀਨ ਉੱਪਰ ਥੱਲੇ ਗਿਰ ਗਈ, ਥੱਲੇ ਗਿਰ ਗਈ, ਫਿਰ ਉੱਤੇ ਚੜ ਗਈ, ਉਹ ਫਿਰ ਨਾ ਤਾਂ ਕਟਾਈ ਕਰ ਪਾਉਂਦੀ ਹੈ ਤੇ ਨਾ ਹੀ ਮਤਲਬ ਉਹਨੂੰ ਸਹੀ ਦਿਸ਼ਾ ਤੰਗ ਕਰਦੀ।
ਨਾ ਮੁੜਦੀ, ਉਹ ਮੋੜ ਤੇ ਵੀ ਬਹੁਤ ਤੰਗ ਕਰਦੀ ਹੈ ਫਿਰ। ਬਾਕੀ ਇਹ ਹਿੱਸਾ ਲਾਇਆ ਜਿਹੜਾ ਬਾਈ ਉਹਨਾਂ ਦੇ ਲੈ ਟਾਟਾ ਦਾ ਲਾਇਆ, ਫਿਟਿੰਗ ਦੇਖੋ ਨਾ ਵੀ ਜਮੇ ਜੈਨੂਅਨ ਫਿਟਿੰਗ ਹੈ। ਰੰਗ ਨਹੀਂ ਮਾਰਿਆ ਇਹਨੂੰ ਅਜੇ?
ਰੰਗ ਤੈਨੂੰ ਪਤਾ ਆਪਣੇ ਲਵੇ ਹੁਣ ਰੰਗ ਮਾਰਨ ਦਾ ਥੋੜਾ ਜਿਹਾ ਟਾਈਮ ਘੱਟ ਹੁੰਦਾ। ਬਾਈਆਂ ਨੂੰ ਪਹਿਲੀ ਬੇਨਤੀ ਕਰਤੀ ਵੀ ਯਾਰ ਰੰਗ ਸਾਤੋਂ ਵੱਜਦਾ ਨਹੀਂ ਕੁਛ ਨਾ, ਡੀਜ਼ਲ ਨਾਲ ਧੋਤਾ ਹੁੰਦਾ ਬਾਬੇ ਆਪਣਾ ਜ਼ਿਆਦਾ, ਉਹਦੇ ਕਰਕੇ ਥੋੜੇ ਫਿਰ ਜੇ ਡੀਜ਼ਲ ਖੜਦਾ ਨਹੀਂ ਹੁਣ ਇੱਕ ਰੰਗ ਨਹੀਂ ਖੜਦਾ, ਚੱਲੇ ਤੋਂ ਬਾਅਦ ਜਿਵੇਂ ਪਾਣੀ ਪੂਣੀ ਲੱਗ ਗਿਆ ਖੁਸ਼ਕ ਹੋ ਜਾਊਗਾ, ਫਿਰ ਠੰਡੇ ਮਤੇ ਨਾਲ ਮਹਾਂ ਵੀ ਤੁਸੀਂ ਰੰਗ ਮਾਰ ਲਿਓ।
ਹੈਂ, ਠੀਕ ਆ, ਚੱਲੇ ਤੋਂ ਬਾਅਦ ਵਧੀਆ ਲੱਗਦਾ ਨਾ ਫਿਰ। ਠੀਕ ਆ, ਠੀਕ ਆ।
ਬਸ ਆਹ ਕੱਚਾ ਚੱਕਰ ਹੁੰਦਾ, ਉਹ ਰੰਗ ਦਾ ਸਾਨੂੰ ਥੋੜੀ ਜਿਹੀ ਪਰਹੇਜ਼ ਹੈ ਕਿਉਂਕਿ ਸਾਡੇ ਸਾਰੇ ਰੰਗ ਮਾਰਨ ਵਾਲੇ ਬੰਦਾ ਕੋਈ ਹੈ ਨਹੀਂ ਸਾਡੇ ਕੋਲ।
ਬਾਕੀ ਤੁਹਾਨੂੰ ਹਨਾ ਚਲਾ ਕੇ ਜਿਹੜਾ ਹੁਣ ਇਹ ਗਿੱਲੇ ਦੇ ਵਿੱਚ ਵੀ ਆਪਾਂ ਉਹ ਖੇਤ ਦੇ ਵਿੱਚ ਵੀ ਚਲਾਵਾਂਗੇ, ਅਰੇ ਪਾਣੀ ਵਾਲੇ 'ਚ ਵੀ ਚਲਾਵਾਂਗੇ, ਉਹ ਦਿਖਾਉਂਦੇ ਆ ਹੁਣ।
ਹਾਂ, ਉਹ ਦੇਖ
ਚੱਲ ਬਈ ਡਰਾਈਵਰ ਆ ਸਟਾਰਟ। ਲੈ ਮਨਿੰਦਰ ਤੂੰ ਹੀ ਲੈ ਲੈ। ਕਹਿਣਾ ਆਹ ਦੇ ਦੇ ਕੇ ਮਨ ਅੱਕਣ ਲੱਗ ਜਾਵੇ, ਫੇਰ ਘਰ ਨੂੰ ਮੁੜੀ ਆ। ਉਹਦੀ ਬਹੁਤ ਜ਼ਿਆਦਾ ਪਾਵਰ ਆ ਇਹ ਚੀਜ਼ ਵਾਸਤੇ, ਉਹ ਬਹੁਤ।
ਉਹ 133 HP ਚ ਹੋ ਗਿਆ ਨਾ
ਹਾਂ ਨਹੀਂ ਬਹੁਤ ਵਧੀਆ। ਮੈਂ ਤਾਂ ਹਾਂ ਇੱਕ ਗੱਲ
ਪਾਵਰ ਵੱਡੀ ਹੋ ਗਈ ਉਹ।
ਭਾਜੀ।
ਮੈਂ ਦੇਖੂੰਗਾ,
ਮੈਂ ਜਿਹੜੇ ਕਹਿੰਦਾ ਵੀ ਜਿਹੜੇ ਬੰਦੇ ਡਰਦੇ ਨੇ ਨਾ ਮਨ ਚ ਵੀ ਯਾਰ ਯੂਰੀਆ ਦਿੱਕਤ ਹੈ, ਵਹਿਮ ਨਾ ਕਰੋ,
ਹਾਂਜੀ ਹਾਂਜੀ
ਡਰਨੇ ਵਾਲੀ ਤਾਂ ਉਹਦੇ ਵਿੱਚ ਗੱਲ ਹੀ ਨਹੀਂ ਹੈਗੀ।
ਡਰੋ ਨਾ।
ਜਿਵੇਂ ਆਹ ਹੁਣ ਦੇਖੋ ਆਹ ਇੰਜਣ ਆ, ਹੁਣ ਇਹ ਤੁਹਾਡਾ 4 ਵੀਲ ਲੱਗਿਆ ਅਜੇ ਤੱਕ ਕੱਲਾ, ਜਦੋਂ ਤੁਹਾਡਾ ਮੱਕੀ ਵਾਲਾ ਕਟਰ ਪੈ ਗਿਆ ਨਾ, ਇਹਨੇ ਬਹੁਤਾ ਬਹੁਤ ਹੀ ਮੰਨ ਲਓ ਆਪਾਂ ਤੋੜ ਨਹੀਂ ਸਕਦੇ ਮਸ਼ੀਨ ਨੂੰ।
ਹਾਂਜੀ ਹਾਂਜੀ
ਉਹ ਇੰਜਣ ਦੇ ਵਿੱਚ ਨਾ ਤਾਂ ਵੀਰੇ ਇੰਜਣ ਚੱਕਰ ਤੋੜੇ, ਉਹਦਾ ਜਿਵੇਂ ਕਹਿ ਨਹੀਂ ਵੀ ਰਬੜ ਖਿੱਚੇ ਤੇ ਵੱਧਦੀ ਆ, ਜਿੰਨਾ ਗਿੱਲਾ ਸੁੱਕਾ ਥੱਲੇ ਆਉਂਦਾ ਨਾ ਉੱਕਣਾ ਰਬੜ ਵਾਂਗੂ ਵੱਧਦਾ, ਚੱਕਰ ਘਟਾਉਂਦਾ ਨਹੀਂ ਵਧਾਉਂਦਾ।
ਹਾਂਜੀ,
ਆਪਣੇ ਮਨਾਂ ਦੇ ਵਿੱਚ ਥੋੜਾ ਜਿਹਾ ਭਾਜੀ ਵਹਿਮ ਹੋਊਗਾ ਵੀ ਯਾਰ ਆਹ ਯੂਰੀਆ ਆਹ ਹੋ ਜੂਗਾ, ਯਾਰ ਵਾਹ ਹੋ ਜੂ ਭਾਜੀ, ਐਸਾ ਕੋਈ ਵਹਿਮ ਨਹੀਂ।
ਠੀਕ ਆ ਜੀ ਵੀਰੇ। ਉਹੀ ਦਿੱਕਤ ਆਉਂਦੀ ਆ ਵੀਰੇ। ਹਾਂਜੀ ਹਾਂਜੀ,
ਕੁਛ ਨਹੀਂ ਹੈਗਾ ਯੂਰੀਏ ਦਾ ਕੋਈ ਵਹਿਮ ਨਹੀਂ।
ਪਰ ਮੈਂ ਕਹਿੰਦਾ ਵੀ ਤੁਸੀਂ ਆਹ ਭਾਜੀ ਨੇ ਚਲਾਇਆ ਇੰਜਨ ਤੋਂ ਦੱਸ,
ਸਾਰੇ ਸੀਜ਼ਨ ਦੇ ਵਿੱਚ 3 ਮਹੀਨੇ ਸਾਡੀ ਮਸ਼ੀਨ ਚੱਲੀ ਆ, ਸਾਰਾ 10,000 ਦਾ ਯੂਰੀਆ ਖਾਧਾ।
ਠੀਕ ਆ ਜੀ ਵੀਰੇ।
ਜ਼ਿਆਦੇ ਤਾਂ ਨਹੀਂ ਵੀਰੇ, ਜੇ ਹੁਣ ਡੀਜ਼ਲ ਮਸ਼ੀਨ ਜ਼ਿਆਦਾ ਖਾ ਜਾਵੇ।
ਨਾ ਨਾ, ਕੋਈ ਜ਼ਿਆਦਾ ਨਹੀਂ ਹੈਗਾ ਜੀ।
ਬਾਕੀ ਉਹ ਦੇਖੋ ਇੱਧਰ ਚੱਲਦੀ ਹੈ ਨਾ, ਕਿਵੇਂ ਲੱਗਿਆ ਵੀਰੇ ਰਿਜ਼ਲਟ ਇਹਨਾਂ ਦਾ ਬਾਈ ਉਹਨਾਂ ਦਾ?
ਨਾ ਚੱਲਦੀ ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ ਵੀਰੇ।
ਅੱਛਾ ਜੀ, ਕਨੈਕਟ
ਟੀਮ ਨੇ ਵੀ ਬਹੁਤ ਵਧੀਆ ਕੰਮ ਕਰਿਆ 3 ਦਿਨ ਤੋਂ।
ਇਹਨਾਂ ਨਾਲ ਕਨੈਕਟ ਕਿਵੇਂ ਹੋਇਆ?
ਇਹ ਵੀਰ ਮੇਰੇ ਕੋਲ ਇੰਸਟਾਗ੍ਰਾਮ ਤੇ ਇਹਨਾਂ ਦਾ ਪੇਜ ਫੋਲੋ ਕੀਤਾ ਹੋਇਆ ਜੀ, ਤੇ ਨਿੰਦਰ ਵੀਰ ਤੁਹਾਡਾ ਵੀ ਪੇਜ ਫੋਲੋ ਆ, ਤੇ ਜੋ ਅਸੀਂ ਦੇਖ ਰਹੇ ਹਾਂ, ਸਾਨੂੰ ਹੋਰ ਵੀ ਬੰਦਿਆਂ ਨੇ ਕਿਹਾ ਵੀ ਉਰੋਂ ਲਗਾ ਲਓ, ਉਰੋਂ ਲਗਾ ਲਓ, ਪਰ ਅਸੀਂ ਪਹਿਲ ਵੀਰ ਉਹਨਾਂ ਨੂੰ ਇਹ ਦਿੱਤੀ ਆ, ਇਹਨਾਂ ਨਾਲ ਆਪਾਂ ਵਰਤਿਆ।
ਜੀ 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 ਜੀ, ਠੀਕ ਹੈ ਜੀ। ਕਿੰਨੇ ਕੁ ਟਾਈਮ ਦੀ ਬੁਕਿੰਗ ਕਰਾਈ ਹੋਈ ਆ?
ਬੁਕਿੰਗ ਨੂੰ ਤਕਰੀਬਨ ਹੋ ਗਿਆ ਸੀਗਾ 2 ਮਹੀਨੇ ਦੇ ਗੇੜ 'ਚ ਪਹਿਲਾਂ ਹੀ ਕਰਵਾਤੀ ਸੀ।
2 ਮਹੀਨੇ ਪਹਿਲਾਂ ਬੁਕਿੰਗ ਕਰਾਈ ਹੋਈ ਆ।
2 ਮਹੀਨੇ ਪਹਿਲਾਂ ਬੁਕਿੰਗ ਕਰਵਾਈ ਹੋਈ ਆ, ਪਰ ਆਪਾਂ ਫੋਨ ਨਹੀਂ ਸੀ ਕੀਤਾ।
ਦੇਖ ਲਓ ਵੀਰੇ,
ਵੀਰ ਨੇ ਇੱਕ ਟਾਈਮ ਦਿੱਤਾ ਸੀ, ਆਪਾਂ ਇਹਨੂੰ ਫੋਨ ਨਹੀਂ ਕੀਤਾ। ਇਹਨੇ ਫੇਰ ਵੀ ਆਪਾਂ ਨੂੰ 2 ਦਿਨ ਪਹਿਲਾਂ ਕਿਹਾ ਵੀ ਵੀਰ ਆਪਾਂ ਹੁਣ ਆ ਰਹੇ ਆ।
ਜਾਣੀ ਮਤਲਬ ਸਹੀ ਟਾਈਮ ਤੇ ਆਏ ਆ।
ਮੈਂ ਕਿਹਾ ਹਾਂਜੀ, ਪੂਰੇ ਸਹੀ ਟਾਈਮ ਤੇ।
ਠੀਕ ਆ, ਇਹੀ ਚੀਜ਼ ਕਰਕੇ ਨਾ।
ਹਾਂ, ਕੰਮ ਵੀ ਬਹੁਤ ਤਸੱਲੀ ਨਾਲ ਕੀਤਾ, ਇਹ ਨਹੀਂ ਹੈਗਾ ਕੋਈ ਵੀ ਕਾਹਲੀਬਾਜੀ ਦਾ ਕੋਈ ਬਿਨਾਂ ਦੇਖੇ ਲਾਤਾ, ਬਹੁਤ ਵਧੀਆ ਤਕਨੀਕ ਨਾਲ ਲੱਗਿਆ।
ਠੀਕ ਹੈ ਬਈ, ਮੰਨ ਲਓ ਕੋਈ ਦਿੱਕਤ ਫਿੱਕਤ ਕੋਈ?
ਨਾ ਕੋਈ ਦਿੱਕਤ ਨਹੀਂ ਵੀਰੇ।
ਅੱਛਾ ਜੀ, ਮੰਨ ਲਓ ਤੁਸੀਂ ਆਪਣੇ ਮਨ ਦੀ ਤਸੱਲੀ ਕਰ ਲਈ ਹੁਣ।
ਹਾਂ, ਪੂਰੀ ਤਸੱਲੀ, ਪੂਰੀ ਤਸੱਲੀ ਆ ਜੀ।
ਠੀਕ ਹੈ ਜੀ। ਹੁਣ ਮੰਨ ਲਓ ਪਾਣੀ ਵਾਲੇ ਦੇ ਵਿੱਚ ਵੜ ਕੇ ਦਿਖਾਈਏ, ਹੁਣ ਬਾਈ ਦੂਜੇ 'ਚ ਵੜੂਗਾ, ਜਿਹਦੇ ਵਿੱਚ ਨਾ ਕਹਿ ਦਿੰਦੇ ਆਪਾਂ ਵੀ ਯਾਰ ਉਹ ਰੜੇ ਦੇ ਵਿੱਚ ਤੋਰਨੀ ਔਖੀ ਆ।
ਹਾਂਜੀ, ਉਹਦੇ ਵਿੱਚ ਔਖਾ ਹੋ ਜਾਂਦਾ ਜੀ, ਉਹਦੇ ਵਿੱਚ ਵੀ ਮਸ਼ੀਨ ਪੂਰੀ ਵਧੀਆ ਚੱਲ ਰਹੀ ਆ ਇਸ ਟਾਈਮ।
ਠੀਕ ਹੈ ਜੀ, ਵੀ ਮੰਨ ਲਓ ਤੁਹਾਡੀ ਤਸੱਲੀ ਹੋ ਗਈ।
ਹਾਂ ਹਾਂਜੀ ਹਾਂਜੀ, ਪੂਰੀ ਵੀਰੇ।
ਠੀਕ ਹੈ ਜੀ। ਮਸ਼ੀਨ ਬਿਨਾਂ ਪਾਣੀ ਵਾਲੇ ਖੇਤ ਦੇ ਵਿੱਚੋਂ ਵੀ ਨਾ, ਜੇ 4-5 ਦਿਨ ਪਾਣੀ ਸੁੱਕੇ ਦੇ ਬਾਅਦ ਨਹੀਂ ਵੀਰੇ ਆਹ ਚੀਜ਼ਾਂ ਦੇ ਆਹ ਖੇਤ, ਇਹੋ ਜਿਹੇ ਖੇਤ ਦੇ ਵਿੱਚ ਮਸ਼ੀਨ ਅੜਦੀ ਆ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ, ਨਹੀਂ ਤੁਰਦੀ ਹੁੰਦੀ।
ਹਾਂ, ਨਹੀਂ ਅੜਦੀ ਆ, ਪਰ ਇਹਦੇ ਵਿੱਚ ਵੀ ਹੈ ਨਾ ਤੁਹਾਡੇ ਸਾਹਮਣੇ ਆ ਮਸ਼ੀਨ
ਹਾਂ, ਦੇਖੋ ਇਹਨਾਂ ਨੇ ਕੰਮ ਕੀਤਾ, ਮਸ਼ੀਨ ਖੇਤ 'ਚ ਵਾੜੀ ਆ ਤੇ ਇੱਕ ਵੀ ਬਾਅਦ ਚੋਂ ਚਾਬੀ ਪਾਨਾ ਨਹੀਂ ਚੱਕ ਕੇ ਦੇਖਿਆ ਹੈਗਾ ਵੀ ਇਹਦੇ ਵਿੱਚ ਆਹ ਰਹਿ ਗਿਆ, ਆਹ ਕਮੀ ਹੋਈ ਆ।
ਜੀ। ਠੀਕ ਹੈ ਜੀ,
ਬਹੁਤ ਵਧੀਆ ਕੰਮ ਕੀਤਾ ਵੀਰ ਉਹਨਾਂ ਨੇ।
ਵੀ ਮੰਨ ਲਓ ਪੈਸੇ ਦਿੱਤੇ ਹੋਏ ਦੁਖਣੇ ਨਹੀਂ।
ਹਾਂ, ਨਹੀਂ ਦੁਖਦੇ ਜੀ ਵੀਰੇ।
ਬਸ ਚੀਜ਼ ਦਾ ਇਹੀ ਵੀਰੇ ਆਪਾਂ ਨਾ ਵੀ ਉਹ ਚੀਜ਼ ਵਧੀਆ ਲੱਗਦੀ ਆ ਜਿਵੇਂ ਪੈਸੇ ਆਪਾਂ ਲਾਏ ਹੋਏ ਸੀਜ਼ਨ ਦੇ ਵਿੱਚ ਆਪਾਂ ਨੂੰ।
ਹਾਂ ਹਾਂਜੀ ਹਾਂਜੀ ਵੀਰੇ, ਹਾਂਜੀ,
ਬਾਕੀ ਹੋਰ ਵੀ ਆ ਵੀਰੇ ਇਹਨਾਂ ਦੀ ਇੱਕ ਗੱਲ ਹੋਰ ਵੀ ਆ ਬਹੁਤ ਵਧੀਆ ਲੱਗੀ ਮੈਨੂੰ, ਜੇ ਮੰਨ ਲਓ ਤੁਹਾਨੂੰ ਸੀਜ਼ਨ ਦੇ ਵਿੱਚ ਕੋਈ ਦਿੱਕਤ ਵੀ ਆਉਂਦੀ ਆ ਨਾ, ਤਾਂ ਇਹ ਚੀਜ਼ ਬਦਲਦੇ ਆ, ਬਦਲ ਕੇ ਜਾਂਦੇ ਆ ਉਹਨੂੰ।
ਨਹੀਂ ਸਹੀ ਹੈ ਜੀ।
ਇਹ ਨਹੀਂ ਹੈਗਾ ਵੀ ਉਹਨੂੰ ਇਹ ਕਿਉਂ ਆਪਾਂ ਦੇਖੇ ਹੀ ਆ ਕਈ ਜਗ੍ਹਾ ਨਾ ਐਤਕੀ ਇੱਕ ਦੋ ਐਸਐਮਐਸਾਂ ਦੇ ਵਿੱਚ ਦਿੱਕਤ ਆਈ ਹੋਣੀ ਆ ਕਿਤੇ।
ਹਾਂਜੀ ਹਾਂਜੀ ਵੀਰੇ, ਹਾਂਜੀ, ਠੀਕ ਹੈ ਜੀ।
ਚਲੋ ਦਿੱਕਤ ਆ ਜਾਂਦੀ ਹੈ, ਇਹ ਕਿਹੜਾ ਰੱਬ ਆ ਹਨਾ, ਵੀ ਇਹ ਰੱਬ ਤਾਂ ਹੈ ਨਹੀਂ, ਵੀ ਇਹ ਵੀ ਹੱਥਾਂ ਨਾਲੇ ਕੰਮ ਕਰਨਾ, ਲੋਹਾ ਹੀ ਇਕੱਠਾ ਕਰਨਾ ਇਹਨਾਂ ਨੇ।
ਆ ਜਾਂਦੀ ਆ ਜੀ, ਹੋ ਜਾਂਦਾ ਜੀ, ਮਸ਼ੀਨਰੀ ਆ। ਹਾਂਜੀ ਹਾਂਜੀ ਵੀਰੇ, ਨਹੀਂ ਸਹੀ ਆ ਵੀਰੇ, ਸਹੀ ਆ।
ਇਹਨਾਂ ਨੇ ਐਸਐਮਐਸ ਹੀ ਬਦਲਤੇ ਉਹਨਾਂ ਦੇ, ਵੀ ਇਹ ਨਹੀਂ ਹੈਗਾ ਵੀ ਹਾਂ ਐਸਐਮਐਸ ਹੀ ਬਦਲੇ ਉਹਨਾਂ ਦੇ।
ਠੀਕ ਆ ਜੀ। ਨਹੀਂ ਫਿਰ ਇਹੀ ਤਾਂ ਚੀਜ਼ ਆ ਮੇਨ, ਆਪਾਂ ਪੈਸੇ ਲਾਏ ਉਸ ਤੋਂ ਬਾਅਦ ਦੇ ਵਿੱਚ ਜੋ ਕੋਈ ਪ੍ਰੋਬਲਮ ਆਉਂਦੀ ਆ, ਜੇ ਟੀਮ ਆਵੇ ਨਾ ਆਪਣੇ ਕੋਲ, ਫਿਰ ਦੁੱਖ ਵੀ ਬਹੁਤ ਲੱਗਦਾ।
ਹਾਂਜੀ ਹਾਂਜੀ, ਠੀਕ ਹੈ ਜੀ।
ਬਹੁਤ ਵਧੀਆ ਕੰਮ ਕੀਤਾ ਜੀ ਵੀਰ ਉਹਨਾਂ ਨੇ।
ਬਾਕੀ ਬਾਈ ਸਾਡਾ ਪ੍ਰਵੀਨ ਹੈ, ਰੀਝ ਲਾ ਦਿੰਦਾ ਜਿੱਥੇ ਜਾਂਦਾ ਇੱਕ ਹੈਂ ਸਵਰਾਜ ਮਸ਼ੀਨ ਦਾ ਬਾਈ ਇਹਨਾਂ ਕੋਲੇ।
ਵਧੀਆ ਕੋਸ਼ਿਸ਼ ਹੁੰਦੀ ਆ ਵਧੀਆ ਕਰਨ ਦੀ NINDER ਬਾਈ, ਕੋਸ਼ਿਸ਼ ਹੁੰਦੀ ਆ ਵਧੀਆ।
ਮੰਨ ਲਓ ਆਪਣੇ ਇੱਧਰ ਦਾ ਬੀਜੇ ਕਿਹੜਾ ਪਿੰਡ ਦਾ ਉਹ
ਸਰਾਭਾ
ਸਰਾਬਾ।
ਸਰਾਭਾ, ਉੱਥੇ ਬੀਜੇ ਫਾਰਮ ਆ, ਬਹੁਤ ਤਕੜਾ ਫਾਰਮ ਆ ਵੀਰ ਉਹਨਾਂ ਦਾ।
ਬੀਜੇ ਫਾਰਮ।
ਹਾਂਜੀ ਹਾਂਜੀ ਵੀਰੇ, ਹਾਂਜੀ, ਮੈਂ ਪੇਜ ਤੇ ਹੀ ਦੇਖਿਆ ਜੀ ਉਹ ਵੀ।
ਹਾਂ ਉਹਨਾਂ ਦੇ ਨਾ ਕੀ ਸਵਰਾਜ ਦੇ ਬਾਈ 4 ਵੀਲ ਲਾਉਣੇ ਦੇ ਵਿੱਚ ਘੱਟੋ ਘੱਟ ਮੈਂ ਕਹਿੰਦਾ ਤੁਸੀਂ 10-12 ਦਿਨ ਲਾਤੇ ਹੋਣੇ।
ਹਾਂਜੀ
ਨਹੀਂ ਬਾਈ ਤੈਨੂੰ ਪਤਾ ਹੀ ਅੱਜ ਕੱਲ ਕੰਮ ਵਾਲਾ ਬੰਦਾ ਤੁਹਾਡੇ ਸਾਹਮਣੇ 2 ਮਹੀਨੇ ਦੀ ਬੁਕਿੰਗ ਚੱਲਦੀ ਆ, ਤੇ ਅਗਲਾ ਕਹਿੰਦਾ ਯਾਰ ਮੈਂ ਇੰਨਾ ਦਿਨ ਮੈਂ ਵੀ ਛੱਡ ਪਰੇ ਮਸ਼ੀਨ ਆਪਾਂ ਲਾਉਣਾ ਹੀ ਨਹੀਂ।
ਹਾਂਜੀ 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 ਵੀਰੇ, ਹਾਂਜੀ ਹਾਂਜੀ।
ਭਰਾਵਾ ਉੱਥੇ ਜਾ ਕੇ ਅੜੇ ਗਏ, ਕਹਿੰਦੇ ਇਹ ਤਾਂ ਲਾ ਕੇ ਜਾਣਾ, ਸਾਡਾ ਮਹੀਨਾ ਲੱਗ ਜੇ ਜਾਏ, ਵੀ ਐਨ ਤਸੱਲੀ ਕਰਾ ਕੇ ਆਏ ਬਾਈ ਉਹਨਾਂ ਦੀ।
ਨਹੀਂ ਸਹੀ ਆ ਜੀ ਵੀਰੇ, ਬਹੁਤ ਵਧੀਆ ਕੰਮ ਕੀਤਾ ਵੀਰ ਉਹਨਾਂ ਨੇ।
ਮੇਰੇ ਨਾਲ ਇੱਕ ਦਿਨ ਇਹ 20 ਮਾਡਲ ਆ ਵੀਰੇ, ਹਨਾ?
ਹਾਂਜੀ ਵੀਰੇ।
ਕਈ ਸਵਰਾਜਾਂ ਦੇ ਲਾਤਾ, ਮਤਲਬ ਸਵਰਾਜ, ਮਤਲਬ ਜਿਹੜੀ ਕੋਈ ਐਂ ਕਹਿੰਦਾ ਨਾ ਯਾਰ ਵੀ ਇਹ 91 ਮਾਡਲ ਸਵਰਾਜ ਸੀ ਭਾਜੀ ਉਹ।
ਠੀਕ ਹੈ ਵੀਰੇ।
91 ਮਾਡਲ ਦੀ ਵੀਰੇ ਉਹ, ਏਸੀ ਕੈਬਨ ਆ, ਮਸ਼ੀਨ ਦੀ ਇੰਨੀ ਸਾਂਭ, ਮੈਂ ਕਹਿੰਦਾ ਵੀ ਉਹਨੂੰ ਆਪਾਂ ਕਹਿ ਹੀ ਨਹੀਂ ਸਕਦੇ ਵੀ 91
18 ਮਾਡਲ ਦੇ, 91 ਦੇ, 12 ਦੇ, 14 ਦੇ, ਕਈਆਂ ਦੇ ਲਾ ਚੁੱਕੇ।
ਠੀਕ ਹੈ ਜੀ।
ਯਾਨੀ ਸਵਰਾਜ ਕੰਬਾਈਨ ਦਾ ਸਪੈਸ਼ਲ ਹਿੱਸਾ ਇਹਨਾਂ ਕੋਲੇ, ਪਰ ਗੇਅਰ ਤਾਂ ਗੇਅਰ ਉਨੇ ਹੀ ਲੱਗਦੇ ਆ ਕਿ ਘੱਟ ਲੱਗਦੇ ਆ?
ਨਹੀਂ ਜੀ, ਉਸ ਇੱਕ ਹੋਰ ਡਿਵੈਲਪ ਕਰਾ ਰਿਹਾ ਹੁਣ।
ਅੱਛਾ, ਨਵੇਂ ਮਾਡਲ ਦੇ ਵਿੱਚ।
ਨਵੇਂ ਮਾਡਲ ਚ ਕਰਾ ਰਿਹਾ ਵੀ ਜਿਹੜਾ ਵੀ ਮਤਲਬ ਆਪਾਂ ਉਹ ਦੋ ਗੇਅਰਾਂ ਨਾਲ ਕੰਮ ਸਾਰਨਾ, ਇੱਕ ਗੇਅਰ ਕੈਂਸਲ ਕਰ ਰਹੇ ਆਪਾਂ।
ਠੀਕ ਹੈ।
ਦੋ ਤੇ ਚਲਾਉਣੀ ਆ।
ਮਤਲਬ ਉਦੋਂ ਵਧੀਆ ਬੈਸਟ ਕਰ ਰਹੇ ਆ ਵੀ ਯਾਰ ਉਹ ਗੇਅਰਾਂ ਦਾ ਜਿਹੜਾ ਤਾਮ ਜਾਮ ਆ ਘਟ ਜੇ ਤੇ ਸਿੱਧੀ ਸਿੰਪਲ ਸੌਦਾ ਹੋ ਜਿਹੜਾ ਆਮ ਬੰਦਾ ਕੰਮ ਕਰ ਸਕੇ ਉਹਦਾ।
ਠੀਕ
ਵੀ ਨਾਰਮਲ ਹੀ ਕਰ ਦੇਣਾ, ਜਿਵੇਂ ਇਦਾਂ ਇਹਨਾਂ ਦਾ ਦੇਸੀਆਂ ਦਾ ਹੋ ਜਾਂਦਾ।
ਦੇਸੀ ਮੰਨ ਲਓ ਆਪਾਂ ਸਿੰਗਲ ਲਾਉਣਾ, ਉਹਦੀ ਇੱਕ ਹੋਰ ਲੱਗਣਾ।
ਠੀਕ ਹੈ।
ਪਰ ਲੇਕਿਨ ਐਂ ਵੀ ਆਪਾਂ ਨੂੰ ਉਹ ਚੀਜ਼ ਲਾਉਣੀ ਵੀ ਜਿਹੜੀ ਨੋ ਬ੍ਰੇਕਡਾਊਨ ਹੈ, ਵੀ ਬ੍ਰੇਕਡਾਊਨ ਆਵੇ ਨਾ।
ਅੱਛਾ, ਫਿਰ ਵੀਰੇ ਮੱਕੀ ਆਪ ਦੀ ਓ ਵੱਢਣੀ ਹੈਗਾ ਵੀ?
ਨਹੀਂ ਵੀਰੇ, ਆਪ ਦੀ ਵੀ ਵੱਢਾਂਗੇ।
ਠੀਕ ਹੈ ਜੀ।
ਤੇ ਬਾਕੀ ਜੋ ਵੀ ਵੀਰ ਹੋਣਗੇ, ਸਭ ਦੀ ਆਪਾਂ ਮੱਕੀ ਵੱਢਾਂਗੇ।
ਠੀਕ ਹੈ ਜੀ, ਮੰਨ ਲਓ ਵਧੀਆ ਬਾਈ, ਬਾਕੀ ਬਾਈਆਂ ਨਾਲ ਹਨਾ ਕਨੈਕਟ ਕਰ ਲੈਣਾ। ਇਹ ਬਾਈ ਉਹਨਾਂ ਦਾ ਪਿੰਡ ਨਾਗਰਾ ਹੈ, ਜੇ ਕੋਈ ਨਾਗਰੇ ਦੇ ਆਲੇ ਦੁਆਲੇ ਹਨਾ ਕੋਈ ਮੱਕੀ ਬੀਜੀ ਹੋਈ ਹੈ, ਕਿਸੇ ਨੂੰ ਟੈਨਸ਼ਨ ਆ ਵੀ ਯਾਰ ਮਸ਼ੀਨ ਪਤਾ ਨਹੀਂ ਕਿੱਥੇ ਤੇ ਮਿਲੂਗੀ, ਤਾਂ ਇਹ
ਨਹੀਂ, ਸਹੀ ਗੱਲ ਹੈ ਜੀ, ਹਾਂਜੀ।
ਵੀਰ ਉਹਨਾਂ ਨੇ ਫੋਰ ਵੀਲ ਲਾਤਾ ਹਨਾ, ਇਹਨਾਂ ਨਾਲ ਨਾਲ ਬਾਈ ਉਹਨਾਂ ਦਾ ਨੰਬਰ ਬੋਲ ਦਿਓ ਵੀਰੇ ਆਪਣਾ, ਜਿਵੇਂ ਕਈ ਆਲੇ ਦੁਆਲੇ ਏਰੀਏ ਦੇ ਵਿੱਚ ਹਨਾ।
8559040400 ਨੰਬਰ ਆ ਜੀ ਮੇਰਾ।
ਇਹ ਵੀਰ ਦਾ ਨੰਬਰ ਆ, ਜੇ ਕੋਈ ਹਨਾ ਮੱਕੀ ਵਾਸਤੇ ਕੋਈ 5-7 ਕਿੱਲੇ ਹੁੰਦੇ ਆ ਨਾ ਕਿਸੇ ਪਿੰਡ ਦੇ ਵਿੱਚ, ਕਟਰ ਹੈ ਨਹੀਂ।
ਜਿੰਨੇ ਵੀ, ਹਾਂਜੀ ਵੀਰੇ, ਜੋ ਵੀ ਹੈ।
ਹਾਂ, ਮੈਨੂੰ ਹੁਣ ਕਈ ਪਿੰਡਾਂ ਤੋਂ ਵਿਚਾਰੇ 2-2 ਕਿੱਲਿਆਂ ਵਾਲੇ ਅਸੀਂ ਯਾਰ ਅਚਾਰ ਵਾਲਿਆਂ ਨੂੰ ਦੇ ਦਿੰਦੇ ਆ ਅੱਗੇ, ਕਹਿੰਦੇ ਘਾਟੇ ਦੇ ਵਿੱਚ ਵੀ ਅਸੀਂ ਜੀਰੀ ਲਾਉਣੀ ਤੇ ਮੈਂ ਕਿਹਾ ਕੋਈ ਗੱਲ ਨਹੀਂ ਵੀਰੇ, ਦਿਓ ਨਾ, ਮੈਂ ਵੱਢ ਕੇ ਜਾਊਂਗਾ, ਤੁਸੀਂ ਚਿੰਤਾ ਨਾ ਕਰੋ।
ਨਹੀਂ, ਜਾਣਾ ਪੈਂਦਾ ਜੀ। ਨਾ ਨਾ ਜੀ, ਸਹੀ ਗੱਲ ਆ ਜੀ, ਜਾਣਾ ਵੀ ਜ਼ਰੂਰੀ ਆ ਜੀ।
ਇੱਕ ਜ਼ਿਹਨ ਚ ਆਈ ਹੈ ਬਾਈ ਨੂੰ, ਮੈਂ ਪਹਿਲਾਂ ਅਸੀਂ ਬੈਠੇ ਗੱਲ ਕਰ ਰਹੇ ਸੀ ਮੈਂ ਭਾਈ ਯਾਰ।
ਅੱਛਾ।
ਕਹਿੰਦਾ ਭਾਈ ਯਾਰ ਅਸੀਂ ਨੇ ਕਿਹਾ ਵੀ ਯਾਰ ਇਹ ਅਸੀਂ ਸੈਂਟਰ ਸ਼ਾਫਟ ਲਾਉਂਦੇ ਆ ਨਾ ਭਾਜੀ, ਉਹ ਤਕਰੀਬਨ ਤੁਹਾਨੂੰ ਜਿੰਨੇ ਵੀ ਮਸ਼ੀਨਾਂ ਤੇ ਮਿਲੂਗੀ, ਉਹ ਇੱਕ ਗੁੱਲਾ ਮਿਲਦਾ ਐਡਾ ਕਿ ਬਾਈ ਉਹ ਕੱਢ ਕੇ ਰੱਖਣਾ ਪੈਂਦਾ ਵੀ ਯਾਰ ਤੁਸੀਂ ਕਿਤੇ ਜਾਣਾ ਤੇ ਇਹਨੂੰ ਕੱਢ ਕੇ ਰੱਖਿਓ ਪਿਛਲੇ ਪਾਸੇ।
ਪਿਛਲੇ ਪਾਸੇ ਤੇ। ਹਾਂ।
ਭਾਜੀ ਕਹਿੰਦਾ ਯਾਰ ਇਹਦਾ ਕੱਢਣਾ ਕੀ ਹੈ? ਮੈਂ ਕਿਹਾ ਜੀ ਇਹਦਾ ਕੁਛ ਨਹੀਂ ਕੱਢਣਾ, ਤੁਸੀਂ ਇਹਨੂੰ ਚਲਾਉਣਾ ਹੈ, ਕੱਢਣਾ ਨਹੀਂ, ਚਲਾਉਣਾ ਇਹਨੂੰ।
ਨਹੀਂ, ਠੀਕ ਹੈ।
ਉਹ ਕਹਿੰਦਾ ਜੀ ਕਿਵੇਂ? ਮੈਂ ਕਿਹਾ ਵੀ 200 ਕਿਲੋਮੀਟਰ ਤੱਕ ਜੇ ਤੂੰ ਜਾਣਾ ਹੈ, ਉਦੋਂ ਚਾਹੇ ਤੁਸੀਂ ਖੋਲ੍ਹਣੇ ਖੋਲ੍ਹ ਲਓ, ਨਹੀਂ ਖੋਲ੍ਹੋਗੇ ਤਾਂ ਵੀ ਕੋਈ ਗੱਲ ਨਹੀਂ।
ਹਾਂ।
50 ਕਿਲੋਮੀਟਰ ਤੱਕ ਦਾ ਦਿਮਾਗ ਚੋਂ ਕੱਢ ਦੋ ਵੀ ਤੁਸੀਂ ਖੋਲ੍ਹਣਾ ਸੀ। 50 ਕਿਲੋਮੀਟਰ ਐ ਨੂੰ ਵਗ ਜਾਓ, 50 ਕਿਲੋਮੀਟਰ ਐ ਨੂੰ ਵਗ ਜਾਓ।
ਵੀ ਮਤਲਬ ਕੋਈ ਸ਼ਾਫਟ ਫ੍ਰੀ ਨਹੀਂ ਕਰਨੀ।
ਬਿਨਾਂ ਕਿਸੇ ਖੋਲ੍ਹੇ। ਗੇਅਰ ਨਿਊਟਰਲ ਕਰਨਾ ਤੁਹਾਨੂੰ, ਕੁਛ ਨਹੀਂ ਖੋਲ੍ਹਣਾ। ਤੁਸੀਂ ਜਿੱਧਰ ਮਰਜ਼ੀ ਦੱਬੀ ਫਿਰੀ ਜਾਓ, ਚਾਹੇ ਪੰਜਵੇਂ ਚ ਪਾ ਲਓ, ਚਾਹੇ 10ਵੇਂ ਚ ਪਾ ਲਓ, ਉਹਨੂੰ ਕੋਈ ਫਰਕ ਨਹੀਂ ਪੈਂਦਾ।
ਠੀਕ ਹੈ ਜੀ।
ਕੋਈ ਸ਼ਾਫਟ ਨਹੀਂ ਤੁਹਾਨੂੰ ਖੋਲ੍ਹਣੀ ਹੈਗੀ। ਵੀਰ ਜੀ, ਇਹ ਬਹੁਤ ਵੱਡਾ ਫਰਕ ਹੈ, ਮਤਲਬ ਆਮ ਸ਼ਾਫਟ ਨਾਲੋਂ ਆਪਣੀ ਸ਼ਾਫਟ ਦਾ ਇਹ ਬਹੁਤ ਵੱਡਾ।
ਵੀਰੇ, ਥੋੜ੍ਹੀ ਵੇਟ ਕਰਨੀ ਪੈਂਦੀ ਹੈ ਇਹਨਾਂ ਦੀ। ਹੁਣ ਕਈ ਵੀਰੇ ਮੈਨੂੰ ਵੀ ਹਨਾ ਫੋਨ ਲਾ ਕੇ ਕਹਿ ਦਿੰਦੇ ਆ ਵੀ ਵੀਰੇ ਯਾਰ ਉਹਨੂੰ ਕਹਿ ਦੇ ਮਾੜਾ ਯਾਰ ਕੰਮ ਕਰ ਦੂੰ। ਮੈਂ ਕਿਹਾ ਨਹੀਂ ਵੀਰੇ, ਉਹਨਾਂ ਨਾਲ ਤੇ ਮੈਂ ਜ਼ੋਰ ਨਹੀਂ ਪਾ ਸਕਦਾ, ਕਿਉਂ ਕਾਹਤੇ ਆਪਾਂ ਹੁਣ ਸਾਰੇ ਚਲੋ ਤੁਸੀਂ ਵੀ ਇਹਨਾਂ ਦਾ ਵੀਰੇ ਪੇਜ ਦੇਖ ਕੇ ਨਾ, ਮੇਰੇ ਪੇਜ ਦੇਖੋ ਚਾਹੇ ਇਹਨਾਂ ਦਾ ਦੇਖਿਆ।
ਮੂਹਰੇ ਕੰਮ ਸੀਜ਼ਨ ਦਾ ਟਾਈਮ ਆ ਜੀ। ਹਾਂਜੀ, ਹਾਂਜੀ ਵੀਰੇ, ਹਾਂਜੀ। ਹਾਂਜੀ, ਹਾਂਜੀ,
ਤੁਸੀਂ ਪੇਜ ਦੇਖ ਕੇ ਤਾਂ 2-2.5 ਲੱਖ ਰੁਪਏ ਦੀ ਆਈਟਮ ਆ ਜਿਹੜੀ ਨਾ ਪੇਜ ਦੇ ਸਿਰ ਤੇ ਲੈ ਰਹੇ ਹੋ।
ਸਹੀ ਗੱਲ ਆ ਜੀ।
ਮੰਨ ਲਓ ਹੁਣ ਇਹ ਤੁਹਾਡਾ ਤਸੱਲੀ ਨਾ ਕਰਕੇ ਜਾਣ, ਕੱਲ੍ਹ ਨੂੰ ਤੁਸੀਂ ਮੈਨੂੰ ਵੀ ਗਾਲਾਂ ਕੱਢੋਗੇ, ਇਹਨਾਂ ਨੂੰ ਵੀ ਕੱਢੋਗੇ ਹਨਾ, ਪੇਜ ਵੀ ਕੱਲ੍ਹ ਨੂੰ ਤੁਸੀਂ ਵੀਡੀਓ ਦੇ ਥੱਲੇ ਕਮੈਂਟ ਵੀ ਕਰੋਗੇ, ਸਾਡੇ ਲਾ ਗਏ ਤੇ ਹਨਾ ਚੱਲਿਆ ਨਹੀਂ।
ਇਹ ਤਾਂ ਹੈ ਹੀ ਆ ਜੀ ਵੀਰੇ। ਨਹੀਂ, ਨਹੀਂ, ਸਹੀ ਹੈ ਵੀਰੇ, ਸਹੀ ਹੈ ਜੀ।
ਹਾਂ, ਇਹਨਾਂ ਤੇ ਆਪਾਂ ਦਬਾਅ ਨਹੀਂ ਇਹ ਚੀਜ਼ ਦਾ ਪਾਉਂਦਾ। ਮੈਂ ਕਦੇ ਵੀ ਇਹਨੂੰ ਪ੍ਰਵੀਨ ਨੂੰ ਜਾਂ ਕਦੇ ਕਿਸੇ ਨੂੰ ਇਹ ਨਹੀਂ ਕਿਹਾ ਵੀ ਛੇਤੀ ਕਰਕੇ ਆ ਜਾ ਤੂੰ, ਫਲਾਣੇ ਬੰਦੇ ਦਾ ਮੇਰੇ ਦਾ ਕੰਮ ਕਰ ਹਨਾ।
ਤਾਂ ਹੀ ਅਸੀਂ ਅਪੀਲ ਕਰਦਾ ਮੈਂ ਹੁਣ ਵਾਰ-ਵਾਰ, ਸੂਚਨਾ ਹੀ ਹੈ, ਜ਼ਰੂਰੀ ਸੂਚਨਾ ਹੀ ਹੈ ਇਹਨਾਂ ਦੀ, ਹਨਾ, ਵੀ ਜੇ ਕੋਈ SMS ਜਾਂ ਫੋਰ ਵੀਲ ਲਾਉਣਾ ਹੈ, ਤਾਂ ਇਹਨਾਂ ਨਾਲ ਹੁਣੇ, ਹਨਾ, ਬੁਕਿੰਗ ਇਹਨਾਂ ਦੀ ਕਰਵਾ ਲਓ। ਆ ਬਾਈ ਦੇਖ ਲਓ, 2 ਮਹੀਨੇ ਬਾਅਦ ਟਾਈਮ ਹੈ, ਨਾਲੇ ਆਫ ਸੀਜ਼ਨ ਤਾਂ।
ਹੂੰ ਹੂੰ ਹੂੰ
ਬਿਲਕੁਲ ਜੀ,
ਹੈ।
ਹਾਂਜੀ,
ਅਸੀਂ ਪਹਿਲਾਂ ਇਹੀ ਬੇਨਤੀ ਕਰਦੇ ਹਾਂ, ਦੇਖੋ ਮੇਰੇ ਵੀਰ, ਜੇ ਕੱਲ੍ਹ ਨੂੰ ਤੁਸੀਂ ਇਸ ਜਗ੍ਹਾ ਤੇ ਹੋਵੋ, ਅੱਜ ਜਿਵੇਂ ਭਾਜੀ ਦਾ ਸਾਨੂੰ 2 ਮਹੀਨੇ ਬਾਅਦ ਜੇ ਅੱਜ ਇਹਦੇ ਨਾ ਆਈਏ, ਕਿਸੇ ਹੋਰ ਦੇ ਵਗ ਜਾਈਏ, ਫਿਰ ਮਨ ਦੁਖੀ ਹੁੰਦਾ।
ਇਹ ਤਾਂ ਹੈ ਹੀ ਆ ਜੀ ਵੀਰੇ,
ਹਾਂ ਨਹੀਂ,
ਜੇ ਤੁਸੀਂ ਕੱਲ੍ਹ ਨੂੰ ਤੁਹਾਡੀ ਬੁਕਿੰਗ ਕਰਕੇ ਕਿਸੇ ਹੋਰ ਤੇ ਚੱਲ ਜਾਈਏ ਭਾਜੀ, ਫਿਰ ਮਨ ਜਾਂ ਨਹੀਂ ਬਣਦਾ।
ਇਹ ਤਾਂ ਹੈ ਹੀ ਆ ਜੀ ਵੀਰੇ।
ਤੁਹਾਨੂੰ ਟਾਈਮ ਦੇਤਾ, ਤੁਹਾਡੇ ਲਵੇ ਪਹੁੰਚਾਂਗੇ ਟਾਈਮ ਤੇ।
ਨਹੀਂ ਸਹੀ ਆ ਜੀ,
ਇੰਨਾ ਕੁ ਸਾਡਾ ਰਿਕਾਰਡ ਰਿਹਾ ਵੀ ਅਸੀਂ ਕਿਤੇ ਟਾਈਮ ਤੋਂ ਦੇਖੋ ਇੱਕ ਦੋ ਦਿਨ ਤਾਂ ਪਰਮਾਤਮਾ ਕਈ
ਉਹ
ਆ ਹੋ ਹੀ
ਵਾਰੀ ਕੋਈ
ਤਾਂ ਚਲੋ ਮਾੜਾ
ਜਾਂਦਾ ਜੀ, ਹੋ ਹੀ ਜਾਂਦਾ,
ਸਿਸਟਮ ਹੋ ਜਾਏ ਤਾਂ ਕਹਿ ਨਹੀਂ ਸਕਦੇ।
ਇੱਕ ਦੋ ਦਿਨ ਤਾਂ ਵੀਰੇ। ਹਾਂ,
ਕਿਤੇ ਕੰਮ ਲੇਟ ਫਲੇਟ
ਹਾਂ,
ਹੁਣ
ਹੋ ਹੀ ਜਾਂਦਾ ਜੀ।
ਪਰ ਕਦੇ ਇਹ ਨਹੀਂ ਵੀ ਮਹੀਨਾ ਅਸੀਂ ਆਏ ਨਹੀਂ ਕਿਸੇ।
ਮੰਨ ਲਓ ਵੀਰੇ ਤੁਹਾਡੇ ਹੁਣ ਮੰਨ ਹੁਣ ਕਈ ਜਗ੍ਹਾ ਪਤਾ ਕੀ ਹੋ ਜਾਂਦਾ ਵੀਰੇ,
ਹਾਂ, ਉਹ ਰਾਤ ਇੱਕ ਚੀਜ਼ ਪਿੱਛੇ ਆਪਾਂ ਨੂੰ ਖੜਨਾ ਪੈ ਗਿਆ, ਉਹ ਚੀਜ਼ ਨਾਲ ਵੀ।
ਬਿਲਕੁਲ। ਕੱਲ ਸੰਡੇ ਸੀ,
ਕਈ ਵਾਰੀ ਪਤਾ ਕੀ ਹੁੰਦਾ ਵੀਰੇ, ਹਾਂ ਜੀ ਹਾਂ, ਕਈ ਵਾਰੀ ਕੀ ਹੁੰਦਾ, ਜਿਵੇਂ ਹੁਣ ਮੰਨ ਲਓ 3 ਦਿਨ ਦਾ ਟਾਰਗੇਟ ਰੱਖਦੇ ਆ ਇਹ, 3 ਤੇ ਚੌਥਾ ਲੱਗ ਜਾਂਦਾ ਵੀਰੇ।
ਹਾਂਜੀ, ਸੰਡੇ ਆ ਗਿਆ, ਸਮਾਨ ਨਹੀਂ ਮਿਲਿਆ, ਫਰਕ ਪੈ ਜਾਂਦਾ ਜੀ ਚੀਜ਼ ਦਾ। ਹਾਂਜੀ, ਹੋ
ਲੱਗ ਜਾਂਦਾ ਜੀ।
ਕਈ ਵਾਰੀ ਸਮਾਨ ਇਹ ਹੈ ਨਾ, ਕੋਈ ਫਿਟਿੰਗ ਇਹ ਨਾ ਆਵੇ, ਉਦੋਂ ਚਲੋ ਇੱਕ ਅੱਧਾ ਦਿਨ ਅੱਗੇ ਪਿੱਛੇ ਦੀ ਹੋ ਜਾਂਦੀ ਆ।
ਜਾਂਦਾ ਜੀ ਵੀਰੇ, ਹੋ ਜਾਂਦਾ। ਹਾਂਜੀ ਹਾਂਜੀ,
ਬਾਕੀ ਵੀਰ ਉਹਨਾਂ ਦੀ ਤਸੱਲੀ ਹੋ ਗਈ ਪੂਰੀ।
ਨਾ ਪੂਰੀ ਤਸੱਲੀ ਆ ਜੀ ਵੀਰੇ, ਫੁੱਲ ਮਨ ਖੁਸ਼ ਆ ਜੀ, ਐਵੇਂ ਕਹੀਏ।
ਬਾਕੀ ਵੀਰੇ ਮਨ ਖੁਸ਼ ਆ ਨਾ, ਐਨ ਕੋਈ ਦਿੱਕਤ ਨਹੀਂ, ਬਸ ਮਨ ਖੁਸ਼ ਚਾਹੀਦਾ।
ਹਾਂ, ਸਾਰਿਆਂ ਨਾਲੋਂ ਵੱਡੀ
ਬਾਕੀ ਤਾਂ ਕੰਮ ਕਰਾ ਕੇ ਨਾ
ਗੱਲ ਆ ਜੀ, 3 ਦਿਨ ਵੀਰ ਉਹਨਾਂ ਨੂੰ ਲੱਗਿਆ ਨੂੰ ਹੋ ਗਏ ਤੇ ਕੰਮ ਦੇਖਿਆ ਵੀ ਅਸੀਂ ਕੋਲ ਬਹਿ ਕੇ ਆ, ਐਵੇਂ ਕਹੀਏ, ਪਰ ਸਾਨੂੰ ਪਤਾ ਵੀ ਜਿਹੜਾ ਉਹਨਾਂ ਨੇ ਕੰਮ ਕਰਿਆ। ਤੇ ਸਾਰਿਆਂ ਨਾਲੋਂ ਵੱਡੀ ਗੱਲ, ਜਦੋਂ ਵੀ ਖੇਤ ਗਿੱਲੇ ਦੇ ਵਿੱਚ ਵਾੜੀ ਆ ਜਾਂ ਜਿਹੜੀ 5-6 ਦਿਨ ਪਹਿਲਾਂ ਪਾਣੀ ਲੱਗ ਕੇ ਆ ਚੀੜੀ ਮਿੱਟੀ ਹੋਈ ਹੀ ਆ,
ਅੱਛਾ ਜੀ, ਪਹਿਲਾਂ ਤਾਂ ਮਨ ਡਰਦਾ ਹੋਣਾ ਬਾਈ, ਘਾਉਂ ਘਾਉਂ ਕਰਦਾ ਹੋਣਾ ਬਈ ਕਿਤੇ ਫਸਾਏ ਨਾ ਲੈਣ,
ਦਿੱਕਤ ਉਹ ਨਹੀਂ ਵੀਰੇ, ਚੱਕਰ ਇਹ ਸੀਗਾ ਵੀ ਸਾਰਾ ਵੱਡੀ ਗੱਲ ਦਿਲ ਨੂੰ ਤਸੱਲੀ ਇਹ ਹੋਈ ਆ ਵੀ ਵੀਰ ਉਹਨਾਂ ਨੇ ਦੁਬਾਰਾ ਚਾਬੀ ਜਾਂ ਕੋਈ ਪਾਨਾ ਚੱਕ ਕੇ ਨਹੀਂ ਦੇਖਿਆ।
ਵੀ ਮੰਨ ਲਓ ਇੱਥੇ ਆ ਕੇ ਕੁਝ ਨਹੀਂ ਕਰਿਆ।
ਹਾਂ, ਕੁਝ ਨਹੀਂ ਕਰਿਆ, ਜਿਵੇਂ ਵੀਰ ਉਹਨਾਂ ਨੇ ਕੰਮ ਕਰਤਾ, ਮਸ਼ੀਨ ਨੇ ਦੱਸਿਆ ਵੀ ਮੈਂ ਕਰੂੰ ਕੁਛ।
ਨਹੀਂ ਪਹਿਲਾਂ ਇਹਨਾਂ ਨੇ ਕਿਹਾ ਹੋਣਾ ਵੀ ਪਾਣੀ ਗਿੱਲੇ ਦੇ ਵਿੱਚ ਵਾੜੋ, ਇੱਕ ਵਾਰ ਦਿਲ ਜਿਆਦਾ ਕਰ ਡਰਦਾ ਤਾਂ ਹੋਣਾ ਵੀ ਯਾਰ ਕਿਤੇ
ਹਾਂ, ਨਹੀਂ
ਹੁਣ ਤਸੱਲੀ ਦੀ ਨਾਲ ਖੜੇ ਸੀ ਸਾਡੇ।
ਹੈਂ ਕਿਤੇ
ਮੈਂ ਕਿਹਾ ਜੀ ਤੁਸੀਂ
ਕੰਮ ਸਾਰਿਆਂ ਨਾਲੋਂ ਵੱਡੀ ਗੱਲ ਆ ਵੀ ਵੀਰੇ ਦੇਖਿਆ ਤੁਹਾਡਾ ਕੰਮ, ਉਹ ਗੱਲ ਕਰਕੇ ਆਪਾਂ ਨੂੰ ਨਹੀਂ ਐਵੇਂ ਕਹੀਏ ਜੀ।
ਕਿਤੇ ਵੀ ਕਿਤੇ ਬਾਅਦ ਚ ਆਇਆ ਨਾ ਕਹਿ, ਵੀ ਕਿਤੇ ਬਾਅਦ ਚ ਆਇਆ ਨਾ ਕਹਿਣਾ ਵੀਰੇ ਫੋਰ ਵੀਲ ਟਰੈਕਟਰ ਹੈਗਾ ਪਿੰਡ 'ਚ।
ਨਹੀਂ ਆਏ ਨਹੀਂ, ਪਰ ਭਾਜੀ ਨਹੀਂ, ਅਸੀਂ ਅੰਦਰ ਟੈਸਟ ਕਰ ਰਹੇ NINDER ਵੀਰੇ। ਮੈਂ ਕਿਹਾ ਜੀ ਗਿੱਲੀ ਜਗ੍ਹਾ ਹੈਗੀ ਕੋਈ? ਕਹਿੰਦੇ ਹੈਗੇ। ਮੈਂ ਲੈ ਕੇ
ਨਹੀਂ ਵੀਰ ਨਹੀਂ ਕਹਿੰਦੇ, ਮੈਂ ਕਿਹਾ ਵੀ ਆ ਜਾਓ, ਗਿੱਲੀ ਜਗ੍ਹਾ ਹੈਗੀ ਆ, ਪਾਣੀ ਵੀ ਨਾਲ ਤੀ, 5-6 ਦਿਨ ਪਹਿਲਾਂ ਤਾਂ ਪਾਣੀ ਵੀ ਲੱਗਿਆ ਇਹਦੀ ਨਾਲ ਹੀ ਸੀਗਾ ਖੇਤ ਇਹ ਵੀ।
ਕੁਛ ਨਹੀਂ ਕੱਲ।
ਨਹੀਂ ਕੰਮ ਵੀਰੇ ਵਧੀਆ ਇਹਨਾਂ ਦਾ, ਬਹੁਤ ਸੋਹਣਾ ਕੰਮ ਆ, ਫਿਟਿੰਗ।
ਹਾਂ, ਨਹੀਂ ਬਹੁਤ ਵਧੀਆ ਜੀ, ਐਵੇਂ ਕਹੀਏ ਆਪਾਂ ਬਹੁਤ ਜ਼ਿਆਦਾ ਵਧੀਆ ਕੰਮ ਆ ਵੀਰ ਉਹਨਾਂ ਦਾ।
ਨਹੀਂ ਫੋਰ ਵੀਲ ਵੀਰੇ ਪਤਾ ਕੀ ਆ, ਲੱਗਦੇ ਹੋਰ ਬਹੁਤ ਆ,
ਬਹੁਤ ਬਹੁਤ
ਹੋਰ ਹਾਂਜੀ,
ਪਰ ਉਹਦੇ ਵਿੱਚ ਕੀ ਆ, ਸੀਜ਼ਨ ਤੋਂ ਬਾਅਦ ਅਗਲਾ ਸਿੱਧੀ ਇਹੀ ਕਿਸੇ ਨੂੰ ਰਿਸ਼ਤੇਦਾਰ ਨੂੰ ਜਾਂ ਕਮੈਨ ਵਾਲਾ ਆਪਣੇ ਯਾਰ ਦੋਸਤ ਨੂੰ ਫੋਨ ਲਾਓ, ਯਾਰ ਫੋਰ ਵੀਲ ਵੇਚਣਾ ਮੈਂ ਕਈ ਮੈਨੂੰ ਬਹੁਤ ਫੋਨ ਆਉਂਦੇ ਆ, ਮੈਂ ਕਿਹਾ ਵੀਰੇ ਚੱਕਰ ਕੀ ਆ ਯਾਰ, ਸੈੱਟ ਨਹੀਂ ਚੱਲਦਾ, ਪਤਾ ਨਹੀਂ ਤਾਂ ਵੀ ਗੇੜੇ ਨੇ ਪ੍ਰਵੀਨ ਬਾਈ ਉਹਨਾਂ ਦੇ ਮਿਲਾ ਕੇ ਜਾਂਦੇ, ਇਹ ਗੇੜੇ ਵੀ ਮਿਲਾਉਣੇ ਪੈਂਦੇ ਹਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਅਸੀਂ ਇਹ ਹੁਣ ਵੀ ਮੇਰਾ ਵੀਰ ਜਿਹੜਾ ਕੋਈ ਦੇਖ ਰਿਹਾ ਸਾਨੂੰ ਇਸ ਕੈਮਰੇ ਦੇ ਵਿੱਚ ਦੀ, ਅਸੀਂ ਇਹ ਗੱਲ ਕਹਿੰਦੇ ਆ ਵੀਰੇ, ਜਿਹੜਾ 4x4 ਅਸੀਂ ਇੱਕ ਸੀਜ਼ਨ ਸਾਡਾ ਤੁਸੀਂ ਚਲਾ ਲਿਆ, ਜੇ ਤੁਹਾਨੂੰ ਫੇਰ ਵੀ ਕੋਈ ਡਾਊਟ ਹੈ ਯਾਰ ਵੀ ਇਹ ਮੈਚਿੰਗ ਨਹੀਂ ਹੋ ਰਹੀ ਇਹਦੀ, ਜਾਂ ਘੱਟ ਜ਼ੋਰ ਲਾਉਂਦਾ ਜਾਂ ਵੱਧ ਜ਼ੋਰ ਲਾ ਰਿਹਾ, ਤੁਸੀਂ ਸਾਨੂੰ ਅੱਜ ਵੀ ਫੋਨ ਕਰ ਦਿਓ, ਅਸੀਂ ਉਹਨੂੰ ਵੀ ਸਹੀ ਕਰਨ ਦੀ ਹਿੰਮਤ ਰੱਖਦੇ ਹਾਂ।
ਹੂੰ
ਕੋਈ ਅਸੀਂ ਤੁਸੀਂ ਚਾਹੇ ਕਿਸੇ ਯੂਜ਼ ਕਰ ਲਿਆ, ਕੋਈ ਗੱਲ
ਵੀ ਮਤਲਬ ਵੀ ਠੀਕ, ਫੇਰ ਵੀ ਕਰਕੇ ਦਵਾਂਗੇ।
ਕਰਕੇ ਦੇਵਾਂਗੇ।
ਨਹੀਂ ਠੀਕ ਆ ਬਾਈ, ਇਹੀ
ਇਹੀ ਵੀਰੇ ਸਾਰਾ ਵੱਡੀ ਗੱਲ ਆ
ਚੱਕਰਾਂ ਦਾ ਸਾਡਾ ਮੇਨ ਇਹੀ
ਹਾਂ, ਸਾਰਿਆਂ ਨਾਲੋਂ ਬੜੀ ਗੱਲ ਇਹੀ ਆ।
ਤੁਹਾਡੀ। ਹਾਂ, ਸਾਰਾ ਵੱਡੀ ਗੱਲ ਆ।
ਬਾਕੀ ਬਾਈ ਹੋਰ ਗੱਲ ਆ ਇੱਕ, ਇਹਦਾ ਚਲੋ ਆਹ ਆਪਣੇ 4 ਵੀਲ ਆ, SMS ਤੇ ਇਹਦੇ ਬਾਪੂ ਨੇ ਨਾ, ਅਸੀਂ ਇੱਧਰ ਜਲੰਧਰ ਕਨੀ ਗਏ ਹੋਏ ਤੇ ਮੈਨੂੰ ਕਹਿੰਦਾ ਖੜ ਜਾ, ਉਦੋਂ ਸਾਨੂੰ ਕਾਹਲੀ ਸੀ, ਕਾਹਲੀ ਕਰਕੇ ਸਾਨੂੰ ਆਉਣਾ ਪੈ ਗਿਆ, ਖੜ ਜਾ, SMS ਤੇ ਗਲਾਸ ਰੱਖਣਾ ਪਾਣੀ ਦਾ।
ਉਹਦਾ ਕੋਈ ਸਮਾਂ ਦਾ ਜ਼ਰੂਰ ਕਰਾਂਗੇ।
ਠੀਕ ਹੈ ਜੀ।
ਮਤਲਬ ਹੈ ਨਹੀਂ ਜੀ
SMS ਦੇ ਉੱਪਰ ਕਹਿੰਦਾ ਗਲਾਸ ਰੱਖ ਕੇ ਚਲਾਉਣਾ ਆਪਾਂ। ਮੈਂ ਕਿਹਾ ਯਾਰ
ਇਹ ਪਤਾ ਕੀ ਹੈ, ਦੇਖੋ ਕੋਸ਼ਿਸ਼ ਹੁੰਦੀ ਜੀ ਵਧੀਆ ਕਰਨ ਦੀ। ਬਾਕੀ ਅਸੀਂ ਥੋੜੀ ਜਿਹੀ ਇਹ NINDER ਬਾਈ, ਆਪਾਂ ਨੇ ਨਾ ਹਰ ਇੱਕ ਚੀਜ਼ ਨੂੰ ਆਪਾਂ ਇਸ ਤਰੀਕੇ ਦਾ ਡਿਵੈਲਪ ਕਰਾਇਆ ਵੀ ਉਹਦੀ ਨੋ ਬ੍ਰੇਕਡਾਊਨ ਆਵੇ ਹੀ ਨਾ। ਗੇਅਰ ਨੂੰ ਅਸੀਂ ਅੱਜ ਤੱਕ ਕਿਸੇ ਨੂੰ ਅੱਜ ਇੱਕ ਫੋਨ ਵੀ ਤੁਹਾਡੇ ਲਵੇ ਆਇਓ ਭਾਜੀ ਤਾਂ ਦੱਸ ਦਿਓ ਵੀ ਯਾਰ ਸਾਡਾ ਗੇਅਰ ਖਰਾਬ ਹੋ ਗਿਆ, ਇੱਕ ਵੀਡੀਓ 'ਚ ਤੁਹਾਨੂੰ ਦੱਸ ਦਿਓ ਵੀ ਸਾਡਾ ਗੇਅਰ ਖਰਾਬ ਹੈ।
ਵੀ ਮਤਲਬ ਚੀਜ਼ ਲਾਤੀ ਤਾਂ ਮੁੜ ਕੇ ਵੀ ਭੁੱਲ ਜਾਣਗੇ।
ਨਹੀਂ
ਮਤਲਬ ਮੈਂ ਕਹਿੰਦਾ ਜੀ ਤੁਸੀਂ ਚਲਾਓ, ਮੈਂ ਹੁਣ ਵੀ ਭਾਜੀ ਨੂੰ ਅੱਜ ਕਿਹਾ ਸੀ ਵੀ ਇਸ ਏਰੀਏ ਦੇ ਵਿੱਚ ਤੁਸੀਂ ਲਵਾਇਆ ਤਾਂ ਇਹਨੂੰ ਦੱਬ ਕੇ ਚਲਾਓ,
ਬਸ ਠੀਕ ਹੈ, ਐਨ ਕੁੱਟੋ ਵੀਰੇ
ਨਾ ਨਾ, ਇਹ
ਮਤਲਬ ਕੁੱਟੋ ਜਿੰਨਾ ਤੁਸੀਂ
ਚੰਗਾ ਪੂਰਾ
ਤਾਂ ਹੈ ਹੀ ਆ ਵੀਰੇ, ਇਹ
ਕੁੱਟ ਸਕਦੇ ਹੋ, ਕੋਈ
ਕੁੱਟੋ
ਤਾਂ ਹੈ ਹੀ ਆ।
ਵਹਿਮ ਨਹੀਂ। ਮੈਂ ਬੈਠਿਆ ਜਿਵੇਂ ਹੈਗਾ ਕੋਈ ਆ,
ਤੁਸੀਂ, ਤੁਸੀਂ ਵੱਟ ਨਹੀਂ ਦੇਖਣੀ, ਤੁਸੀਂ ਗਾਲ ਨਹੀਂ ਦੇਖਣੀ।
ਨਾ ਨਾ, ਸਹੀ ਹੈ ਜੀ, ਸਹੀ ਹੈ
ਮੈਂ
ਹਾਂ ਪੂਰਾ।
ਵੀਰੇ।
ਬੈਠਿਆ, ਤੁਸੀਂ ਵੱਢੋ ਉਹਨੂੰ, ਚਾਹੇ ਪਾਣੀ 'ਚ ਬਾੜੋ, ਜਿੱਥੇ ਮਰਜ਼ੀ ਬਾੜੋ ਯਾਰ ਵੱਢੋ, ਤੁਸੀਂ ਚਲਾਓ ਮਸ਼ੀਨ ਨੂੰ ਵੀ ਇਹ ਚੱਲਣੀ ਚਾਹੀਦੀ ਹੈ। ਫੇਰ ਹੀ ਦੇਖਦੇ ਕੋਈ ਮੇਰਾ ਵੀਰ ਤੁਸੀਂ ਸਾਤੋਂ ਆਹ ਲਵਾਇਆ, ਇਹਨੂੰ ਚਲਾਓ, ਦੱਬ ਕੇ ਚਲਾਓ, ਫੇਰ ਤੁਹਾਡਾ ਮਨ ਵੀ ਖੁਸ਼ ਹੋਊਗਾ, 4 ਰੁਪਏ ਤੁਹਾਡੇ ਮੁੜਨਗੇ, ਫੇਰ ਹੀ ਸਾਡਾ ਯਾਰ ਸਾਡਾ ਵੀ ਮਨ ਫੇਰ ਖੁਸ਼ ਹੁੰਦਾ ਯਾਰ ਕੋਈ ਚੀਜ਼ ਚੱਲੇ।
ਹਾਂਜੀ ਹਾਂਜੀ ਵੀਰੇ, ਇਹ ਤਾਂ ਹੈ ਹੀ ਆ ਜੀ ਵੀਰੇ। ਨਹੀਂ ਨਹੀਂ, ਸਹੀ ਗੱਲ ਹੈ, ਇਹ ਤਾਂ ਹੈ ਵੀਰੇ।
ਕਿਉਂ NINDER ਬਾਈ? ਇਹ ਬਹੁਤ ਵੱਡੀ ਗੱਲ ਹੈ ਯਾਰ, ਕੋਈ ਕਮਾਉਣ ਵਾਸਤੇ ਤੁਸੀਂ ਇਹ ਸਾਧਨ ਲਵਾਇਆ,
ਹਾਂਜੀ ਹਾਂਜੀ,
ਹਾਂਜੀ ਹਾਂਜੀ ਵੀਰੇ,
ਕੋਈ ਵੀ ਯਾਰ ਆਪਣਾ।
ਕਮਾਓ ਯਾਰ ਇਸ ਬਿਲਕੁਲ ਭਾਜੀ, ਇਹ
ਹਾਂ ਹੁਣ ਬਾਈ ਵੀਰ ਉਹਨਾਂ ਨੇ ਪਹਿਲਾਂ ਲਵਾਇਆ ਵੀ ਗਿੱਲੇ ਦੇ ਵਿੱਚ ਸਾਡਾ ਗਾਹਕ ਨਾ ਖਰਾਬ ਹੋਵੇ
ਦਾਖਲਾ
ਇਹ ਤਾਂ ਹੈ ਹੀ ਹੈ ਜੀ ਵੀਰੇ।
ਜਾਂ ਅਸੀਂ ਆਪ ਨਾ ਹੈਰਾਨ ਹੋਈਏ, ਹਨਾ।
ਬਿਲਕੁਲ।
ਕੋਈ ਵੀ ਚੀਜ਼ ਫਾਇਦੇ ਵਾਸਤੇ ਲਵਾਉਂਦਾ ਅਗਲਾ।
ਬਾਕੀ ਭਾਜੀ ਸਮਾਂ ਕਿਸੇ ਲਈ ਅੱਜ ਕੱਲ੍ਹ ਹੈ ਨਹੀਂ, ਸਮੇਂ ਦੀ ਬਹੁਤ ਥੋੜ੍ਹਾ ਹੈ, ਇਹ ਸਮੇਂ ਨੂੰ ਘੱਟ ਕਰਨ ਵਾਲੀ ਉਹ ਮਸ਼ੀਨ ਹੈ ਇੱਕ ਬਸ ਇਹ ਸਮਝ ਵੀ ਸਮਾਂ ਹੈ ਨਹੀਂ ਕਿਸੇ ਲਵੇ।
ਹਾਂਜੀ, ਇਹ ਤਾਂ ਹੈ ਜੀ ਵੀਰੇ। ਹਾਂਜੀ ਹਾਂਜੀ ਵੀਰੇ, ਹਾਂਜੀ,
ਕੋਈ ਮੇਰਾ ਵੀ ਠੇਕੇ ਤੇ ਲਈ ਬੈਠਾ ਹੁੰਦਾ ਬਾਈ ਯਾਰ ਮੱਕੀ ਵੱਢ ਲਾ, ਮੈਂ ਝੋਨਾ ਲਾਉਣਾ ਹੈ, ਬੜੀ
ਸਹੀ ਗੱਲ ਹੈ ਜੀ। ਝੋਨਾ ਲਾਉਣਾ।
ਮੈਂ ਵੀਰੇ ਤੈਨੂੰ ਅੱਜ ਇੱਕ ਹੋਰ, ਮੈਂ ਆਪਣੀ ਮਸ਼ੀਨ ਚੱਲਦੀ ਆ ਸੂਰਜਮੁਖੀ ਤੇ, ਉੱਥੇ ਨਾ ਕੱਲ ਬਹੁਤ ਜ਼ਿਆਦਾ ਬਾਰਿਸ਼ ਹੋ ਗਈ। ਬਾਰਿਸ਼ ਹੋਣ ਤੇ ਬਾਅਦ ਨਾ ਅੱਜ ਮੈਂ ਕੱਲ ਮੁੰਡਿਆਂ ਨੂੰ ਫੋਨ ਲਾਇਆ, ਮੈਂ ਕਿਹਾ ਇਹ ਕਿਵੇਂ ਆ, ਮੈਂ ਤਾਂ ਗਿਆ ਨਹੀਂ 2 ਦਿਨ ਹੋ ਗਏ ਮਸ਼ੀਨ ਕੋਲ। ਮੈਂ ਕਿਹਾ ਕਿਵੇਂ ਆ ਕੰਮ, ਕਹਿੰਦੇ ਵੀ ਮੀਂਹ ਬਹੁਤ ਪੈ ਗਿਆ। ਉਹ ਏਰੀਏ ਦੇ ਵਿੱਚ ਨਾ ਸਾਰੇ ਦੇ ਵਿੱਚ ਕੋਈ ਫੋਰ ਵੀਲ ਮਸ਼ੀਨ ਨਹੀਂ ਹੈਗੀ ਉੱਥੇ। ਮਤਲਬ ਅਸੀਂ ਫੋਰ ਵੀਲ ਲਾ ਕੇ ਭੇਜਤਾ, ਮੇਰਾ ਨਾਂ ਭੇਜਿਆ ਤਾਂ ਮੈਂ ਕਿਹਾ ਚੱਲ ਮੀਂਹ ਮੂੰਹ ਕਿਹੜਾ ਪੈਣਾ ਹਜੇ, ਵੀ ਬੈੱਡਾਂ ਦੇ ਮਸ਼ੀਨ ਬੁੜਕਦੀ ਘੱਟ ਆ, ਛੋਟੇ ਟਾਇਰ ਹੁੰਦੇ ਆ, ਬੈੱਡਾਂ ਦੇ ਵਿੱਚ ਵੱਜਦੇ ਆ ਤਾਂ ਮਸ਼ੀਨ ਪਿੱਛੇ ਟੱਪਦੀ ਆ, ਨੁਕਸਾਨ ਹੁੰਦਾ ਬਾਈ ਹਨਾ, ਸਾਰੇ ਕਾਸ ਨੂੰ ਝੂਟਾ ਪੈਂਦਾ।
ਠੀਕ ਹੈ ਜੀ। ਹਾਂਜੀ ਹਾਂਜੀ, ਹੁੰਦਾ ਹੀ ਆ ਜੀ ਵੀਰੇ।
ਉਹ ਅੱਜ ਆਲੇ ਦੁਆਲੇ ਦੀਆਂ ਸਾਰੀਆਂ ਮਸ਼ੀਨਾਂ ਖੜੀਆਂ, ਉਹ ਬੰਦੇ ਮੰਨਣੇ ਨਾ, ਕਹਿੰਦੇ ਲੈ ਇਹ ਤਾਂ ਵਿੱਚੇ ਰਹਿ ਨੀ ਮਸ਼ੀਨ। ਮੈਂ ਕਿਹਾ ਨਹੀਂ ਰਹਿੰਦੀ ਯਾਰ, ਤੁਸੀਂ ਚਲਾਓ ਤਾਂ ਰਹਿ ਗਈ ਸਾਡੀ ਆ।
ਹਾਂ,
ਬਾਈ 4 4.5 ਕਿੱਲੇ ਮਸ਼ੀਨ ਨੇ ਗਿੱਲੇ ਦੇ ਵਿੱਚ ਵੱਢੇ, ਜਮੀ ਇੱਕਣਾ ਵੱਢੇ, ਜਾਂ ਜਿਕਣਾ ਆਪਣੇ, ਹਾਂ ਇੱਕਣੇ ਵੱਢੇ।
ਫੇਰ ਜਿਵੇਂ ਪਾਣੀ ਆ ਖੜਾ,
ਇੰਨਾ ਫੋਰ ਵੀਲ ਦਾ ਮਤਲਬ ਫਾਇਦਾ, ਅਗਲਾ ਕਹਿ ਦਿੰਦਾ ਨਾ ਫੋਰ ਵੀਲ ਕੀ ਟਾਇਰ ਬਾਹਰ ਕੱਢ ਲਓ,
ਬਸ ਬਿਲਕੁਲ। ਇੱਕ ਹੋਰ ਆ ਭਾਜੀ ਨਾ, ਮੈਂ ਤੁਹਾਨੂੰ ਦੱਸਾਂ ਵੀ ਮੈਂ ਹੁਣ ਭਾਜੀ ਨੂੰ ਅੱਜ ਦਿਨੇ ਸਮਝਾ ਰਿਹਾ ਸੀ ਵੀ ਤੁਸੀਂ ਇਹਨੂੰ ਲਾਉਣਾ ਨਹੀਂ, ਇਹਨੂੰ ਝੋਨੇ ਚਲਾਓ। ਤੁਸੀਂ ਇੱਕ ਰੂਟੀਨ ਕੱਢ ਕੇ ਦੇਖੋ, ਤੁਹਾਨੂੰ ਸਾਰੇ ਸੀਜ਼ਨ ਦੇ ਵਿੱਚ ਅੱਧਾ ਡਰਮ ਤੇਲ ਦਾ ਇਹ ਬਚਾ ਕੇ
ਫਰਕ ਪੈਂਦਾ ਵੀਰੇ ਬਹੁਤ।
ਇਹ ਤਾਂ ਜੀ ਹੈ ਵੀਰੇ।
ਜਿੱਥੇ ਮਸ਼ੀਨ ਦੱਬ ਕੇ ਚੱਲੂਗੀ।
ਤੇ ਲਾਇਓ ਨਾ ਲੋੜ ਨਹੀਂ ਤੁਹਾਨੂੰ ਹੁਣ, ਭੁੱਲ ਜਾਓ ਬਸ ਹੁਣ।
ਹਾਂਜੀ ਹਾਂਜੀ ਵੀਰੇ, ਉਹ ਤਾਂ ਹੈ ਹੀ ਆ ਜੀ ਵੀਰੇ।
ਭਾਜੀ ਹੋਰਾਂ ਨੇ ਹੋਰ ਗਮੀ ਚੱਕਦਾ, ਕਹਿੰਦੇ ਅਸੀਂ ਕਣਕ ਨੂੰ ਵੀ ਲਾਉਂਦੇ ਹੁਣ, ਐਂ ਚੱਲਣ ਤੋਂ ਕੋਈ ਗੱਲ ਨਹੀਂ,
ਬਸ ਤੁਸੀਂ ਮਾੜਾ ਜਿਹਾ ਗਰੀਸ ਪਾਣੀ ਦਾ ਤਾਂ ਖਿਆਲ ਰੱਖਿਓ
ਨਾ ਨਾ ਵੀਰੇ, ਉਹੀ ਮੈਂ ਤਾਂ ਇਹਨਾਂ ਨੂੰ
ਕਣਕ ਦਾ ਗਰੀਬ।
ਬਸ।
ਪਹਿਲਾਂ ਹੀ ਕਹਿਤਾ ਸੀ, ਆਪਣੇ ਮੁੰਡੇ ਜਿਹੜੇ ਹੈਗੇ ਨੇ, ਮੈਂ ਕਿਹਾ ਵੀ ਇਹ ਲਾਉਣਾ ਨਹੀਂ ਹੁਣ, ਲੱਗਿਆ ਹੀ ਰਹਿਣ ਦੋ।
ਹਾਂਜੀ ਹਾਂ, ਬਸ ਇਹਨੂੰ ਫਿੱਟੇ ਰਹਿਣ ਦਿਓ ਵੀ ਹੁਣ
ਹਾਂ, ਫਿੱਟੇ ਰਹਿਣ ਦੋ।
ਬਿਲਕੁਲ ਚਲਾਓ ਜੀ, ਬਿਲਕੁਲ
ਮੈਂ ਕਿਹਾ
ਹੋਰ ਕਣਕ ਮੌਕੇ ਲਾਇਆ ਬਸ।
ਚਲਾਓ, ਕੋਈ ਦਿੱਕਤ ਨਹੀਂ ਹੈਗਾ।
ਹੁਣ ਤਾਂ ਮੱਕੀ ਦੇ ਬਾਅਦ ਝੋਨੇ ਜੋ ਦੋ ਸੀਜ਼ਨ ਤਾਂ ਲੋੜ ਹੀ ਨਹੀਂ ਲਾਉਣ ਦੀ।
ਨਾ ਜੀ, ਬਿਲਕੁਲ ਰੱਜ ਕੇ ਚਲਾਓ, ਕੋਈ ਦਿੱਕਤ ਨਹੀਂ, ਚਲਾਉਣ ਵਾਲੀ ਚੀਜ਼ ਹੈ। ਬਾਕੀ ਬੈਠੇ ਆ ਵੀਰੇ, ਤੁਸੀਂ ਜਦੋਂ ਮਰਜ਼ੀ ਫੋਨ ਮਾਰੋ ਸਾਨੂੰ, ਰਸਤੇ ਦਾ ਟਾਈਮ ਛੱਡ ਕੇ ਇੱਥੇ ਮਿਲਾਂਗੇ ਤੁਹਾਨੂੰ, ਜਦੋਂ ਮਰਜ਼ੀ ਫੋਨ ਮਾਰੋ, ਅੱਧੀ ਰਾਤ ਨੂੰ ਫੋਨ ਮਾਰ ਲਵੇ,
ਨਾ ਨਾ ਵੀਰੇ, ਨਾ ਨਾ,
ਦਿਲ ਕਰਿਆ ਫੋਨ ਮਾਰ ਦਿਓ।
ਹਾਂ ਜੀ
ਬਸ ਕੋਈ ਦਿੱਕਤ ਨਹੀਂ।
ਹਾਂ
ਹਾਂ, ਨਾ ਕੋਈ ਦਿੱਕਤ ਆਉਂਦੀ ਆ ਤਾਂ ਇਹਨਾਂ ਨਾਲ।
ਬਾਕੀ ਕਹਿੰਦੇ ਪਰਮਾਤਮਾ ਵੱਲੋਂ ਆਉਂਦੀ ਨਹੀਂ, ਖੁਦਾ ਨਾ ਖਾਸਤਾ ਜੇ ਕੋਈ ਆਇਆ ਤੁਹਾਡੇ ਲਵੇ ਖੜਾ ਵੀਰ ਮੇਰੇ, ਕੋਈ ਗੱਲ ਕੋਈ ਦਿੱਕਤ ਨਹੀਂ ਵੀਰੇ ਕਿਸੇ ਗੱਲ ਦੀ।
ਨਾ ਨਾ ਵੀਰੇ, ਇਹੀ ਤਾਂ ਪਹਿਲ ਆ ਤੁਹਾਡੀ।
ਬਾਕੀ ਅੱਜ ਤੱਕ ਬਾਈ ਨਿੰਦਰ ਨੂੰ ਤਾਂ ਕਦੇ ਫੋਨ ਆਇਆ ਨਹੀਂ ਸਾਡਾ ਦੁਬਾਰਾ, ਉਹ ਲਾ ਬਹੁਤ ਵੀਡੀਓ ਬਣ
ਕਦੇ ਫੋਨ ਨਹੀਂ ਆਇਆ ਵੀਰੇ, ਬਹੁਤ ਕੰਮ ਕਰਾਇਆ ਇਹਨਾਂ ਦੇ ਮੈਂ, SMS 4
ਠੀਕ
ਗਈਆਂ ਮੇਰੀਆਂ ਬਾਈ ਨਾਲ।
ਵੀਲ, ਕਿਉਂ ਆਪਾਂ ਤਾਂ ਵੀਰੇ ਨਾ ਦੇਖ ਨਾ ਇਹਨਾਂ ਦੇ ਨਾਲ ਜਾ ਸਕਦੇ ਆ, ਨਾ ਅਗਲੇ ਦੇ ਘਰੇ ਜਾ ਸਕਦੇ ਆ।
ਆ, ਇਹ ਤਾਂ ਹੈ ਵੀਰੇ, ਸਹੀ ਹੈ ਜੀ।
ਇਹ ਤਾਂ ਚਲੋ ਅੱਜ ਸਾਡਾ ਪਤਾ ਨਹੀਂ ਕਿੱਕਣਾ ਰੱਬ ਸਬੱਬੀ ਮਨ ਬਣ ਗਿਆ ਦੋਨਾਂ ਦਾ, ਅਸੀਂ ਇਕੱਠੇ ਹੋ ਗਏ, ਨਹੀਂ ਤਾਂ ਫੋਨ ਤੇ ਹੀ ਹਨਾ ਅੱਜ ਕੱਲ ਸਰਕਲ ਚੱਲਦਾ।
ਬਿਲਕੁਲ
ਇਹਨਾਂ ਨੂੰ ਕਹੀਦਾ ਵੀ ਫਲਾਣੀ ਜਗ੍ਹਾ ਲਾਉਣਾ, ਬੁਕਿੰਗ ਕਰ ਲਓ, ਉਹਨਾਂ ਨੂੰ ਕਹੀਦਾ ਵੀ ਨੰਬਰ ਤੁਸੀਂ ਦੇ ਦਿਓ ਹਨਾ, ਗੱਲਬਾਤ ਕਰ ਲਓ ਉਹਨਾਂ ਗੱਲ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ, ਇਹ ਤਾਂ ਹੈ ਹੀ ਆ ਜੀ।
ਜਾਣੀ ਕੰਮ ਜਿੱਥੇ ਵੀਰੇ ਵਧੀਆ ਹੁੰਦਾ। ਮੈਨੂੰ ਵੀ ਹੁਣ ਅੱਜ ਕੱਲ ਤੁਹਾਨੂੰ ਪਤਾ ਵੀ ਸੋਸ਼ਲ ਮੀਡੀਆ ਤੇ ਆਪਾਂ ਕਿੰਨਾ ਮੈਂਬਰ ਇਕੱਠਾ ਕਰੀ ਫਿਰਦੇ ਆ।
ਹਾਂਜੀ ਹਾਂਜੀ, ਸਹੀ ਗੱਲ ਆ ਜੀ ਵੀਰੇ,
ਹੁਣ ਜੇ ਆਪਾਂ ਉਹੀ ਕਿਸੇ ਬੰਦੇ ਨੂੰ ਕਹਿ ਦਈਏ ਲਾਇਆ ਚੱਲੇ ਨਾ, ਬਾਅਦ ਚ ਅਗਲੇ ਨੇ ਗਾਲਾਂ ਤਾਂ ਆਪਾਂ ਨੂੰ ਕੱਢਣੀ ਆ ਨਾ ਵੀ ਫਲਾਣੇ ਬੰਦੇ ਨੇ ਯਾਰ ਉਹ ਕਰਿਆ।
ਇਹ ਤਾਂ ਹੈ ਹੀ ਆ,
ਤਾਂ ਇਹ ਚੀਜ਼ ਤੇ ਬਹੁਤ ਡਰ ਲੱਗਦਾ। ਪਹਿਲਾਂ ਤਾਂ ਛੇਤੀ ਛੇਤੀ ਮੈਂ ਕਹਿੰਦਾ ਨਹੀਂ ਕਿਸੇ ਦਾ, ਮੈਂ ਕਹਿੰਦਾ ਵੀ ਨਹੀਂ ਯਾਰ ਵੀਰੇ ਮਾਰਕੀਟ ਦੇ ਵਿੱਚ ਚੱਲ ਜਾਓ, ਬਹੁਤ ਲਾਉਂਦੇ ਆ।
ਬਿਲਕੁਲ।
ਇਹ ਤਾਂ ਹੈ ਹੀ ਆ ਜੀ ਵੀਰੇ।
ਹਾਂਜੀ ਹਾਂ,
ਬਾਕੀ ਮੇਰਾ ਵੀਰ ਜਿਹੜੇ ਬਾਈ ਦੇਖ ਰਹੇ ਨੇ ਸਾਨੂੰ ਕੈਮਰੇ ਵੀ ਦੀ, ਜਿਹੜੇ ਰਾਜਸਥਾਨ ਦੇ ਇਲਾਕੇ ਦੇ ਨੇ, ਉਹਨਾਂ ਨੂੰ ਇੱਕ ਬੇਨਤੀ ਹੈ, SMS ਦੀ ਜਿਹੜੀ ਬੁਕਿੰਗ ਹੈ ਯਾਰ ਤੁਸੀਂ ਹੁਣ ਸਟਾਰਟ ਕਰ ਦਿਓ ਵੀਰੇ। ਬਾਹਾਂ ਜਾ ਕੇ ਨਿੰਦਰ ਬਾਈ ਬਹੁਤ ਰਸ਼ ਹੋ ਜਾਂਦਾ ਹੈ, ਰਸ਼ ਹੋ ਜਾਂਦਾ ਯਾਰ, ਬਹੁਤ ਰਸ਼ ਹੋ
ਟਾਈਮ ਤੇ ਹੀ ਔਖਾ ਹੋ ਜਾਂਦਾ ਨਾ, ਟਾਈਮ ਤੇ
ਟਾਈਮ ਤੇ ਔਖਾ, ਸਹੀ
ਜਾਂਦਾ,
ਸਾਰਿਆਂ ਦਾ ਹੀ ਹੋ ਜਾਂਦਾ।
ਗੱਲ ਆ ਵੀਰ ਜੀ, ਟਾਈਮ ਤੇ
ਹਾਂ
ਇੰਨਾ ਰਸ਼ ਹੋ ਜਾਂਦਾ ਵੀ ਸਾਤੋਂ ਲੱਗ ਨਹੀਂ ਆਉਂਦੇ, ਜਾਂ ਫਿਰ ਬਹੁਤ ਬਾਈ ਨਾਰਾਜ਼ ਹੋ ਕੇ ਜਾਂਦੇ ਨੇ, ਬਾਈ ਯਾਰ ਤੁਸੀਂ ਟਾਈਮ ਨਹੀਂ ਦਿੰਦੇ
ਔਖਾ।
ਪ੍ਰਵੀਨ ਭਾਈ, ਹੁਣ ਤਾਂ ਇੱਧਰ ਪੰਜਾਬ ਦੇ ਵਿੱਚ ਜ਼ੋਰ ਹੋਣਾ ਹੈ 4 ਵੀਲ ਦਾ।
ਬਹੁਤ। ਹਾਂ, ਹੁਣ ਆਪਾਂ ਜਿਹੜਾ ਜਲੰਧਰ ਦਾ ਇਲਾਕਾ ਮੇਨ ਬੇਸ ਆਪਣਾ ਜਲੰਧਰ ਦਾ, ਮੱਕੀ ਦਾ, ਯਾਨੀ ਕਿ ਜਿੱਥੇ ਵੀ ਮੱਕੀ ਹੋ ਰਹੀ ਹੈ ਆਪਾਂ ਉਹ ਸਾਰੇ ਇਲਾਕੇ ਦੇ ਵਿੱਚ ਆਪਣਾ ਟਾਰਗੇਟ ਹੈ, ਟੀਮਾਂ ਆਪਣੇ ਚੱਲ ਰਹੀਆਂ ਨੇ।
ਇਹ ਆ ਠੀਕ ਆ।
ਜਿਹੜਾ
ਮਤਲਬ ਕਿੰਨਾ ਕੁ ਟਾਰਗੇਟ ਐਤਕੀ, ਕਿੰਨਾ ਕੁ ਲਾ ਦੂੰਗੇ?
ਕੋਸ਼ਿਸ਼ ਤਾਂ ਦੇਖੋ ਜੀ 100 ਲਾਉਣ ਦੀ ਹੈਗੀ ਹੈ,
100 ਨਹੀਂ, ਹੁਣ 200 ਦਾ ਟਾਰਗੇਟ ਪਾਰ ਕਰੋਗਾ ਸਾਨੂੰ, ਠੀਕ ਨਹੀਂ ਬਾਈ?
ਚਲੋ ਦਾਤਾ ਜੀ ਲਾਉਣ ਵਾਲਾ ਉੱਪਰ ਅਗਰ ਕੋਸ਼ਿਸ਼ ਕਰਦੇ
ਸਹੀ ਗੱਲ ਆ ਜੀ,
ਜਿਵੇਂ ਆਪਾਂ ਕੰਮ ਦੀ
ਪਰਮਾਤਮਾ ਵੱਲੋਂ ਚੱਲ ਰਿਹਾ ਕੰਮ।
ਹਾਂ ਇਹ ਤਾਂ ਹੈ ਜੀ ਵੀਰੇ,
ਆਪਣੇ ਕੋਲ ਬੁਕਿੰਗ ਹੋ ਰਹੀ ਆ, ਘੱਟੋ ਘੱਟ ਵੀ ਮੰਨ ਲਾ 200-250 ਵੀ ਟੀਮਾਂ ਵਧਾਓ, ਇੱਕ ਦੋ ਟੀਮ ਐਡਵਾਂਸ ਕਰੋ। ਇੱਕ ਟੀਮ ਮੰਨ ਲਾ ਵੀ ਜਿੱਥੇ ਜਿੱਦਾਂ ਜ਼ੋਰ ਪੈ ਗਿਆ ਤਿੰਨ ਚਾਰ ਲਾਉਣੇ, ਉਹ ਉਧਰ ਨੂੰ ਹੱਕ ਦੋ ਉਹਨੂੰ।
ਪਤਾ ਕੀ ਹੁੰਦਾ, ਅਸੀਂ ਤਤਕਾਲ ਲਈ ਵੀ ਮਤਲਬ ਅੱਜ ਭਾਜੀ ਤਤਕਾਲ ਵਾਸਤੇ ਵੀ ਬੈਠੇ ਆ ਵੀ ਉਹ ਚੀਜ਼ਾਂ ਅਸੀਂ ਹੁਣ ਵੀ ਡਿਵੈਲਪ ਕਰ ਲਈਆਂ ਜਿਹੜੀਆਂ ਚੀਜ਼ਾਂ ਮੌਕੇ ਤੇ ਯਾਰ।
ਕਰੀਏ। ਹਾਂਜੀ,
ਵੀ ਕਈ ਵਾਰ ਹੁਣ ਕੀ ਹੁੰਦਾ ਮੇਰਾ ਵੀਰ, ਕੋਈ ਜਮੀ ਐਮਰਜੈਂਸੀ ਚ ਬਾਈ ਯਾਰ ਹੁਣ ਜਿਵੇਂ ਮਰਜ਼ੀ ਯਾਰ ਮਸ਼ੀਨ ਚੱਲ ਰਹੀ ਹੈ, ਬਰਸਾਤ ਆ ਗਈ, ਹੁਣ ਨਿੰਦਰ ਬਾਈ ਕਹਿੰਦਾ ਯਾਰ ਫੋਨ ਕਰਦੇ ਬਾਈ ਯਾਰ ਲਾ ਦੇ, ਬਾਜ਼ਾਰ ਦਾ ਸੀਜ਼ਨ ਮਰ ਜੂ ਯਾਰ ਲਾ ਦੇ, ਫਿਰ ਯਾਰ ਦੇਖਣਾ ਪੈਂਦਾ ਆਪਣੇ ਵਰਗੀ ਪਾਈ ਨੇ ਉਹ।
ਆ ਐਮਰਜੈਂਸੀ 'ਚ ਵੀ ਹੁੰਦਾ। ਹਾਂਜੀ, ਦਿੱਕਤ ਕੀ ਹੁੰਦੀ ਆ ਵੀਰੇ, ਇੱਕ ਤਾਂ ਜ਼ਿਮੀਦਾਰ ਆਪਾਂ ਕਟਰ ਤੇ ਪੈਸੇ ਲਾਏ ਹੁੰਦੇ ਨੇ,
ਬਿਲਕੁਲ ਜੀ
ਹਾਂਜੀ ਹਾਂ,
ਫੇਰ ਜਦੋਂ ਬਾਰਿਸ਼ ਹੋ ਜਵੇ ਫੇਰ ਮਸ਼ੀਨ ਦਰਾਂ ਮੂਹਰੇ ਖੜੀ ਰਹੇ, ਫਿਰ ਉਹ ਫਿਰ ਚੰਗੀ ਨਹੀਂ ਲੱਗਦੀ।
ਖੜੀ ਚੰਗੀ ਨੀ ਲੱਗਦੀ।
ਬਾਈ, ਫਿਰ ਉਹ ਮਨ ਜਿਹੜਾ ਦੁਖਦਾ ਨਾ ਵੀ ਯਾਰ ਉਹ ਵੱਢ ਗਿਆ ਨਾ ਮੇਰੀ ਖੜੀ ਆ ਯਾਰ, ਪੈਸੇ ਮੈਂ ਵੀ ਲਾਏ ਹੋਏ ਨੇ, ਫਿਰ ਉਹ ਜਿਹੜੀ ਫੀਲਿੰਗ ਆ, ਫਿਰ ਉਹ ਬਾਈ ਵੀ ਮੈਨੂੰ ਕਈ ਵਾਰ ਕਹਿੰਦਾ ਯਾਰ ਸਾਰੀ ਕੁਨਾ ਦੇ ਨੇ ਆਪਾਂ, ਕੋਈ ਗੱਲ ਨਹੀਂ, ਆਪਣਾ ਮਹਿਕਮਾ ਹੀ ਐਸਾ ਹੈ, ਤਾਂ ਕਈ ਵਾਰ ਗਲਤੀ ਹੋ ਜਾਂਦੀ ਇਨਸਾਨ ਤੋਂ, ਮਾੜੀ ਮੋਟੀ ਲੇਟ ਹੋ ਜਾਂਦੇ ਅਸੀਂ ਕਈ ਵਾਰ।
ਹਾਂ ਸਹੀ ਗੱਲ ਆ, ਇਹ ਤਾਂ ਹੈ ਜੀ ਵੀਰੇ। ਹਾਂ ਇਹ ਤਾਂ ਹੈ ਜੀ ਵੀਰੇ,
ਪਰ ਬਾਕੀ ਵੀਰ ਮੇਰੇ ਜਿੰਨੀ ਕੁ ਸਾਡੇ ਤੋਂ ਕੋਸ਼ਿਸ਼ ਹੈ ਅਸੀਂ ਉਹ ਚੀਜ਼ਾਂ ਨੂੰ ਵੀ ਐਕਸੈਪਟ ਕਰਦੇ ਹਾਂ ਯਾਰ, ਵੀ ਚਾਹੇ ਸਾਨੂੰ ਲੇਟ ਫੇਟ ਜਿਵੇਂ ਮਰਜ਼ੀ ਰਾਤ ਨੂੰ ਕਰੀਏ, ਕੁਛ ਟਾਈਮ ਦਿਨੇ ਕਰੀਏ, ਅਸੀਂ ਉਹਨੂੰ ਕੋਈ 1.5 ਤੇ 2 ਦਿਨਾਂ ਦੇ ਵਿੱਚ ਉਹਨੂੰ ਕੰਪਲੀਟ ਕਰਕੇ ਮਸ਼ੀਨ ਦੇ ਦਿੰਦੇ, ਹੈਂਡਓਵਰ ਕਰ ਦਿੰਦੇ ਹਾਂ, ਸੀਨ ਚੱਲਦੇ ਜੀ।
ਸਹੀ ਗੱਲ, ਠੀਕ ਹੈ ਜੀ ਵੀਰੇ।
ਚਲੋ ਠੀਕ ਆ ਫਿਰ, ਹੁਣ ਕਰੀਏ ਬਾਈ ਉਹਨਾਂ ਦੀ ਤਸੱਲੀ ਆ ਹੁਣ
ਚਲੋ ਸਾਡੀ ਇੰਨੀ ਕੋਸ਼ਿਸ਼ ਹੈ, ਬੜੀ ਮਿਹਰਬਾਨੀ ਤੁਹਾਡੀ।
ਹਾਂਜੀ ਹਾਂਜੀ, ਪੂਰੀ ਤਸੱਲੀ ਆ ਜੀ, ਬਹੁਤ ਧੰਨਵਾਦ ਆ ਵੀਰ ਉਹਨਾਂ ਦਾ।
ਪੂਰੀ। ਠੀਕ ਆ ਵੀਰੇ, ਸ਼ੁਕਰੀਆ ਜੀ ਬਹੁਤ ਬਹੁਤ।
ਨਿੰਦਰ ਵੀਰ ਵੀ ਆਇਆ ਸਾਡੇ ਲਵੇ, ਸਾਰੀ ਟੀਮ ਦਾ ਬਹੁਤ ਦਿਲੋਂ welcome ਕੀਤਾ।
ਆਪਣਾ ਦਾ ਏਰੀਆ ਹੈ। ਠੀਕ ਆ ਪ੍ਰਵੀਨ ਬਾਈ, ਠੀਕ ਆ ਉਸਤਾਦ ਜੀ, ਉਹ ਆਉਣ ਦਾ ਤਾਂ ਕੋਈ ਚੱਕਰ ਨਹੀਂ, ਜਾਨ ਹਾਜ਼ਰ।
ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਤੁਸੀਂ ਆਏ, ਬੜੀ ਮਿਹਰਬਾਨੀ
ਵੀਡੀਓ ਹੁਣ ਦੇਖੋ, ਸ਼ਾਇਦ ਹੋ ਸਕਦਾ ਤੁਹਾਨੂੰ SMS ਆ ਜਿਹੜਾ ਨਾ ਵੀ ਇਹਨਾਂ ਦਾ ਪਾਣੀ ਦਾ ਗਲਾਸ ਧਰ ਕੇ ਉੱਤੇ SMS ਚੱਲਦਾ, ਆਪਾਂ ਉਹ ਵੀ ਤੁਹਾਨੂੰ ਜਲਦੀ ਦਿਖਾਵਾਂਗੇ, ਬਹੁਤੀ ਦੇਰ ਨਹੀਂ ਹੈਗੀ ਉਹਦੇ ਵਿੱਚ, ਹੈ ਨਾ। ਕਈਆਂ ਨੂੰ ਇਹ ਹੋਵੇ ਵੀਰਾਂ ਨੂੰ ਵੀ ਯਾਰ ਐਸ 4 ਵੀਲ ਤੇ ਜ਼ੋਰ ਲਾਇਆ ਪਿਆ, ਜੋ ਉਨਾ ਹੀ ਜ਼ੋਰ SMS ਤੇ ਵੀ ਲੱਗਿਆ ਹੋਇਆ। ਚਲੋ ਠੀਕ ਆ ਵੀਰੇ।
ਠੀਕ ਆ ਵੀਰ ਜੀ, ਧੰਨਵਾਦ ਜੀ।
ਸ਼ੁਕਰੀਆ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।